ਛੋਟੇ ਤੇ ਗ੍ਰੰਥੀ ਸਿੰਘ ਕਿੱਥੇ ਪਿਆ ਜਿਹੜਾ ਕਮਰੇ 'ਚ ਪਿਆ? ਪ੍ਰਕਾਸ਼ ਸਿੰਘ। ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ ਵੀਰੇ। ਪ੍ਰਕਾਸ਼ ਸਿੰਘ ਜੀ ਕਿੱਥੇ ਨੇ? ਪ੍ਰਕਾਸ਼ ਸਿੰਘ। ਹਾਂ ਅੱਛਾ, ਧਰਮ ਸਿੰਘ ਵਾਲਾ ਪਿੰਡ ਆ ਹੈ। ਠੀਕ ਹੈ ਬਾਈ, ਰੁਕ ਜੀ ਬਾਈ, ਇਹ ਕਮਰੇ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਫੋਨ ਤੇ ਗੱਲ ਕਰਦੇ ਕਰਦੇ ਹੀ ਪਹੁੰਚ ਗਏ ਤਾਂ ਤੁਹਾਡੇ ਕੋਲੇ। ਆ ਤੁਸੀਂ ਲਾਈ ਹੋਈ ਹੈ ਬੋਤਲ ਇਹਨਾਂ ਦੀ? ਠੀਕ ਹੈ ਬਾਈ। ਤੁਸੀਂ ਪਿੰਡੋਂ ਹੀ ਡਾਕਟਰ ਹੋ? ਆਰਐਮਪੀ ਡਾਕਟਰ ਹੋ ਜੀ। ਸ਼ੁਕਰ ਆ ਬਾਈ ਤੁਸੀਂ।
ਹਾਂ
ਅਸੀਂ ਖੜੇ ਹਾਂ ਜੀ ਪਿੰਡ ਧਰਮ ਸਿੰਘ ਵਾਲਾ, ਧਰਮਕੋਟ ਦੇ ਬਿਲਕੁਲ ਨੇੜੇ ਪਿੰਡ ਆ ਤੇ ਮੋਗਾ ਜ਼ਿਲ੍ਹਾ ਪੈਂਦਾ। ਤੇ ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਿਹਾੜੇ ਤੇ ਇਹ ਅਸੀਂ ਕਾਰਜ ਕਰਨ ਵਾਸਤੇ ਗੁਰੂ ਘਰ ਪਹੁੰਚੇ ਹਾਂ। ਉਹ ਜਿਹੜਾ ਤੁਸੀਂ ਬੈਠੇ ਹੋ ਚੌਂਕੜਾ ਮਾਰਿਆ ਹੋਇਆ।
ਹਾਂਜੀ, ਉਹ ਤਾਂ ਹਾਂਜੀ, ਅੱਜ ਤੋਂ ਪੱਚੀ ਸਾਲ ਪਹਿਲਾਂ ਦੀ ਹੈ, ਚੌਵੀ ਸਾਲ ਪਹਿਲਾਂ ਦੀ ਹੈ।
ਦੇਖੋ ਬਾਬਾ ਜੀ ਦੀ ਚੌਂਕੜਾ ਮਾਰਿਆ ਹੋਇਆ ਤਸਵੀਰ ਆ ਤੇ ਮਤਲਬ ਇੱਧਰ ਵੀ ਆ ਬਾਪੂ ਜੀ ਦੀ ਤਸਵੀਰ ਆ।
ਹਾਂ ਹਾਂ
ਤੇ ਇੱਥੇ ਅੱਜ ਪਿਆ ਬਾਪੂ ਮੰਜੇ ਤੇ, ਲੱਗਦਾ ਹੀ ਨਹੀਂ ਵੀ ਇਹ ਤਸਵੀਰਾਂ ਵਾਲਾ ਹੀ ਆ ਉਹ।
ਦੇਖ ਕੇ ਦੇਖ ਕੇ ਸਿੱਧਾ ਸਿੱਧਾ ਇੱਧਰ।
ਇੱਥੇ ਰੱਖ ਲਓ, ਇੱਥੇ ਐਂ ਰੱਖ ਲਓ ਕਮਰੇ ਦੇ ਮੂਹਰੇ। ਠੀਕ ਹੈ। ਇੱਥੇ ਇੱਥੇ ਕੋਈ ਡੰਡਾ ਜਿਹਾ ਲਿਆਓ ਪਾਇਪ ਵੀ ਆਹ ਬੰਨਣ ਨੂੰ।
ਉਹ ਗਿਆ ਹੀ ਮੁੰਡਾ ਸਟੈਂਡ ਲੈਣ ਘਰੋਂ।
ਗਿਆ ਨਾ। ਹੋਰ ਬਾਪੂ ਪ੍ਰਕਾਸ਼ ਸਿੰਘ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
ਹਾਂਜੀ, ਤਿਹੱਤਰ ਸਾਲ ਦੀ।
ਤਿਹੱਤਰ ਸਾਲ ਹੋ ਗਈ ਹੈ।
ਹਾਂਜੀ ਹਾਂਜੀ।
ਤੁਸੀਂ ਭੈਣ ਭਰਾਵਾਂ ਚੋਂ ਵੱਡੇ ਸੀ ਕਿ ਛੋਟੇ ਸੀ?
ਨਹੀਂ ਨਹੀਂ, ਮੈਂ ਇੱਕ ਭੈਣ, ਦੋ ਭਰਾ ਤੇ ਇੱਕ ਭੈਣ ਵੱਡੀ ਸੀ। ਉਹ ਹਾਂ ਇੱਕ ਹਾਂ, ਤਿੰਨ ਭੈਣਾਂ ਛੋਟੀਆਂ ਸੀਗੀਆਂ।
ਦੋ ਭਰਾ ਤੇ ਇੱਕ ਭੈਣ ਵੱਡੀ ਸੀ।
ਇਹਨਾਂ 'ਚ ਸਾਰਿਆਂ ਦੀ ਛੋਟੀ ਸੁਰਗਵਾਸ ਹੋ ਗਈ ਆ, ਵੱਡੀ ਵੀ ਸੁਰਗਵਾਸ ਹੋ ਗਈ ਆ। ਮੇਰੇ ਤੋਂ ਛੋਟੀਆਂ ਦੋ ਹੈਗੀਆਂ ਅਜੇ, ਉਹ ਵੀ ਜਾਣੀ ਕਿ ਮੰਜੇ 'ਤੇ ਵਿਚਾਰੀਆਂ ਬੈਠੀਆਂ ਬਿਮਾਰ।
ਹੂੰ
ਇੱਕ ਤਾਂ ਲੁਧਿਆਣੇ ਆ, ਇੱਕ ਇੱਧਰ ਫਾਜ਼ਿਲਕਾ ਨਹੀਂ ਜਲਾਲਾਬਾਦ ਆ, ਮੰਜੇ 'ਤੇ ਬੈਠੀਆਂ।
ਹੂੰ
ਮੈਂ ਉਹਨਾਂ ਦਾ ਦੁੱਖ, ਭਰਾ ਮੇਰੇ ਇੱਕ ਤਾਂ ਤੁਹਾਨੂੰ ਦੱਸਿਆ ਮੁੰਡੇ ਉਹਨੂੰ ਪੁੱਛਦੇ ਨਹੀਂ, ਉਹ ਵਿਚਾਰੀ ਕੁੜੀ ਕੋਲੇ ਰਹਿੰਦਾ ਆਪਦੀ ਕੋਲੇ, ਇੱਧਰ ਅੰਮ੍ਰਿਤਸਰ ਤੋਂ ਪਰਾਂ।
ਤੇ ਭਰਾ ਕਿੱਥੇ ਰਹਿੰਦੇ ਨੇ? ਤੁਸੀਂ ਪੀਓਗੇ ਚਾਹ?
ਨਹੀਂ, ਮੈਂ ਨਹੀਂ ਪੀਂਦਾ, ਮੈਂ ਕੋਈ ਬਾਥਰੂਮ ਆਉਂਦਾ ਫਿਰ।
ਹੂੰ
ਉਹ ਆਪਦੀ ਕੁੜੀ ਕੋਲੇ ਰਹਿੰਦਾ ਵਿਚਾਰਾ ਵੱਡਾ ਉਹ ਚਸ ਪਚਾਸੀ ਸਾਲ ਦਾ, ਉਹ ਵੀ ਬਹੁਤ ਵਿਚਾਰਾ ਟੁੱਟ ਗਿਆ ਸੀ।
ਹੂੰ
ਦੂਜਾ ਉਹਦੇ ਆਪਦੇ ਪਰਿਵਾਰ 'ਚ ਰਹਿੰਦਾ, ਉਹ ਠੀਕ ਹੈ, ਉਹਦਾ ਪਰਿਵਾਰ ਉਹਨੂੰ ਸਾਂਭੀ ਜਾਂਦਾ, ਪਰ ਉਹ ਕਿਸੇ ਨੂੰ ਸਾਂਭਣ ਵਾਸਤੇ ਰਾਜੀ ਨਹੀਂ।
ਹੂੰ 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 ਦੋ ਭਰਾ ਵਾ ਤੁਹਾਡੇ ਹੈਂ?
ਉਹਦਾ ਪਰਿਵਾਰ ਉਹਨੂੰ ਸਾਂਭੀ ਜਾਂਦਾ। ਹਾਂ, ਦੋ ਭਰਾ ਹੈ।
ਇੱਕ ਭੈਣ ਚੜਾਈ ਕਰ ਗਈ ਹੈ, ਦੋ ਭੈਣਾਂ ਸਭ ਤੋਂ ਵੱਡੀ।
ਦੋ ਭੈਣਾਂ ਚੜਾਈ ਕਰ ਗਈਆਂ, ਇੱਕ ਸਭ ਤੋਂ ਛੋਟੀ, ਇੱਕ ਸਭ ਤੋਂ ਵੱਡੀ। ਹਾਂਜੀ, ਇਹ ਫਿਰ ਅੱਜ ਹੀ ਜਾਣਾ ਪਊ ਜੀ?
ਹਾਂ ਹਾਂ ਹੋਣੀ ਬਾਪੂ,
ਅੱਛਾ ਜੀ, ਮੈਂ ਕਿਹਾ ਭੋਗ ਭਾਗ ਪੈ ਲੈਂਦੇ। ਹਾਂ,
ਕੋਈ ਨਾ ਬਾਪੂ, ਦਾਣਾ ਪਾਣੀ ਜਿੱਥੇ ਲਿਖਿਆ ਜਿਵੇਂ ਲਿਖਿਆ ਸਭ ਕੁਝ ਹੋ ਜੂ ਬਾਪੂ, ਫਿਕਰ ਹੀ ਨਾ ਕਰ।
ਲੀੜੇ ਕੱਪੜੇ ਲੈ ਚਲੀਏ? ਹਾਂਜੀ, ਲੈ ਨਹੀਂ ਫਿਰ ਲੈ ਜਾਂਦੇ ਹਾਂ, ਜਿਹੜੇ ਪਾਉਣੇ ਕੇਰਾਂ ਹੈਗੇ ਮੇਰੇ ਕੋਲ ਮੋਟੇ ਕੱਪੜੇ ਹੈਗੇ ਸਿਆਲਾਂ ਵਾਲੇ।
ਹੂੰ ਮੈਂ ਤਾਂ ਜਿਹੜੇ ਤੇਰੇ ਮਰਜ਼ੀ ਹੈ।
ਹਾਂਜੀ, ਉਹ ਇਲਾਸਟਿਕ ਪਾਈ ਵੀ ਉਹ ਤਾਂ ਨਾਲਾ ਤਾਂ ਮੈਥੋਂ ਵੱਜਦਾ ਨਹੀਂ, ਉਂਗਲਾਂ ਤਾਂ ਬਹੁਤ ਚੱਲਦੀਆਂ ਕੰਮ ਕਰਨ ਨੂੰ ਹਟੀਆਂ ਅਤੇ ਨਾਲਾ ਨਹੀਂ ਵੱਜਦਾ।
ਹੂੰ
ਕਛਹਿਰਿਆਂ 'ਚ ਵੀ ਇਲਾਸਟਿਕ ਪਾਈ ਹੋਈ ਹੈ। ਸੁਖਚੈਨ, ਆਹ ਟੈਲੀਫੋਨ ਵੇਖੀ
ਬਾਬਾ ਜੀ ਦਾ ਫੋਨ,
ਕਿਹਦਾ?
ਬਾਬਾ ਜੀ ਦਾ ਫੋਨ।
ਉਹਨੇ ਇਹਨਾਂ ਦਾ ਹੀ ਆ। ਮੈਕੂ ਹੁਣ ਤੂੰ ਜਾਣਾ ਨਹੀਂ ਕਿਤੇ।
ਇਹ ਮੁੰਡਾ ਕਰਦਾ ਸੇਵਾ ਤੁਹਾਡੀ?
ਹਾਂ, ਇਹੋ ਹੀ ਕਰਦਾ ਜੀ, ਇਹ ਚੱਕ ਕੇ ਲਿਜਾਂਦਾ ਗਲ ਦੇ ਨਾਲ, ਮੈਨੂੰ ਮੈਂ ਹੱਥ ਪਾ ਲੈਂਦਾ ਤੇ ਸਿਰ ਗਲ ਦੇ ਉੱਤੋਂ ਦੀ ਐਂ ਨਾਲ ਉਹਦੇ ਢਿੱਡ ਦੇ ਲਾ ਕੇ ਮੈਨੂੰ ਲੈਟਰੀਨ ਪਾਉਂਦਾ, ਫਿਰ ਚੱਕ ਕੇ ਬਾਹਰ ਲਿਆਉਂਦਾ।
ਹੂੰ
ਜਦੋਂ ਇਸ਼ਨਾਨ ਕਰਾਉਂਦਾ ਉਦੋਂ ਵੀ ਐਵੇਂ ਅੰਦਰ ਕੁਰਸੀ 'ਤੇ ਬਹਾਉਂਦਾ, ਉੱਥੇ ਇਸ਼ਨਾਨ ਕਰਾ ਕੇ ਦੂਜੇ ਤੀਜੇ ਦਿਨ ਕਰੀਦਾ ਇਸ਼ਨਾਨ, ਤਾਂ ਰੋਜ਼ ਨਹੀਂ ਫਿਰ ਕੀਤਾ ਜਾਂਦਾ, ਚੱਕਣਾ ਔਖਾ ਬੱਚਾ ਵਿਚਾਰਾ ਇਹ।
ਗਿਆ ਸਟੈਂਡ।
ਇਹਨੂੰ ਵਾਹਵਾ ਚਿਰ ਹੋ ਗਿਆ ਸੇਵਾ ਕਰਦੇ ਨੂੰ।
ਬਾਥਰੂਮ ਲੈਟਰਿਨ ਅੰਦਰ ਹੀ ਹੈ ਕਿ ਅੰਦਰ ਹੀ
ਅੰਦਰ ਹੀ ਬਣਿਆ ਜੀ,
ਹਾਂਜੀ ਹਾਂਜੀ।
ਬਣਿਆ?
ਕਮਰੇ ਦੇ ਵਿੱਚ, ਉਹ ਤਾਂ ਅੰਦਰ ਬਣ ਗਿਆ ਸੀ ਲੈਟਰੀਨ ਬਾਥਰੂਮ, ਗੀਜ਼ਰ ਗੂਜ਼ਰ ਇਹਦਾ ਲਾ ਕੇ ਦਿੱਤਾ ਹੋਇਆ।
ਹੂੰ ਇਹ ਵੀ ਚੰਗਾ ਉਪਰਾਲਾ ਜੀ ਪਿੰਡ ਵਾਲਿਆਂ ਦਾ, ਵਧੀਆ ਗੱਲ ਆ ਜੀ।
ਹਾਂਜੀ ਹਾਂਜੀ, ਹਾਂ, ਆਹੋ ਕਮਰਾ ਦਾ ਖ ਹਾਲਤ ਖਰਾਬ ਸੀ ਬਾਹਲੀ।
ਚਲੋ।
ਬਾਬਾ ਜੀ ਨੇ ਬੜੇ ਸਿੰਘਾਂ ਨੂੰ ਸੰਥਿਆ ਕਰਾਈ ਹੈ।
ਅੱਛਾ ਜੀ, ਤੁਸੀਂ ਵੀ ਇਹਨਾਂ ਦੇ ਹੀ ਚੇਲੇ ਹੋ?
ਹਾਂਜੀ, ਮੈਂ ਵੀ ਇਹਨਾਂ ਤੋਂ ਸੰਥਿਆ ਕੀਤੀ ਬਾਬਾ ਜੀ ਤੋਂ।
ਵਾਹ ਜੀ ਵਾਹ।
ਹੋਰ ਵੀ ਸਾਡੇ ਪਿੰਡ ਦੇ ਬਹੁਤ ਮੁੰਡਿਆਂ ਨੇ ਸੰਥਿਆ, ਬਾਬਾ ਜੀ ਧੱਕੇ ਨਾਲ ਸੱਦ ਸੱਦ ਕੇ ਸੰਥਿਆ ਕਰਾਉਂਦੇ ਵੀ ਆ ਜਾਓ, ਸਿੱਖ ਲਓ ਕੁਛ, ਸਿੱਖ ਲਓ, ਤੁਹਾਡੇ ਕੰਮ ਆਊਗਾ।
ਹੂੰ
ਵੀਹ ਪੱਚੀ ਸਿੰਘ ਪਾਠੀ ਬਣਾਏ ਹੋਏ,
ਹਾਂਜੀ।
ਵੀਹ ਪੱਚੀ ਪਾਠੀ ਬਣਾਏ ਹੋਏ।
ਨਾ ਬਾਪੂ ਰੋਣਾ ਨਹੀਂ, ਮਨ ਨਾ ਹੌਲਾ ਕਰ, ਮਨ ਨਾ ਹੌਲਾ ਕਰ ਬਾਪੂ। ਤੂੰ ਆਪਦਾ ਬੂਟੇ ਲਾਏ ਹੋਏ ਆ, ਉਹ ਵੀਹ ਪੱਚੀ ਗ੍ਰੰਥੀ ਸਿੰਘ ਬਣਾਤੇ।
ਹਾਂਜੀ ਹਾਂਜੀ।
ਹੂੰ
ਇੱਕ ਤਾਂ ਗ੍ਰੰਥੀ ਬਣ ਕੇ ਗਿਆ, ਉਹ ਫੌਜ ਦੇ ਵਿੱਚ ਗ੍ਰੰਥੀ ਬਣ ਬਣ ਗਿਆ, ਫੌਜ 'ਚ ਭਰਤੀ ਹੋ ਕੇ ਚੇਲਾ।
ਵਾਹ ਜੀ ਵਾਹ। ਅੱਛਾ, ਉੱਥੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਫੌਜ 'ਚ,
ਹਾਂਜੀ ਹਾਂਜੀ।
ਇੱਕ ਅਮਰੀਕਾ 'ਚ ਵੀ ਬੈਠਾ ਜੀ, ਕੀਰਤਨ ਕਰਦੇ ਆ।
ਸਿੱਖ ਰੈਜੀਮੈਂਟ 'ਚ। ਹੂੰ ਅੱਛਾ, ਅਮਰੀਕਾ 'ਚ ਵੀ ਕੀਰਤਨ ਕਰਦੇ ਬੈਠੇ ਤੁਹਾਡੇ ਝੰਡੇ ਹੋਏ।
ਹਾਂ ਹਾਂਜੀ ਹਾਂਜੀ,
ਵਾਹ ਵਾਹ।
ਅਤੇ ਪਰ ਪੁੱਛਦਾ ਕੋਈ ਨਹੀਂ ਮੁੜ ਕੇ।
ਇਹ ਬਾਪੂ ਪੁੱਛਣ ਦਾ ਵੀ ਇੱਕ ਤਰੀਕਾ ਬਾਪੂ, ਸਮਾਂ ਹੈ ਨਹੀਂ ਲੋਕਾਂ ਕੋਲੇ ਨਾ। ਦੇਖੋ ਕੋਈ ਪੈਸੇ ਦੇ ਸਕਦਾ ਪੰਜ ਦਸ ਹਜ਼ਾਰ ਰੁਪਈਆ, ਪਰ ਸਮਾਂ ਤੈਨੂੰ ਲੋੜ ਆ ਸਮੇਂ ਦੀ।
ਮੈਨੂੰ ਸਮਝ ਮੈਨੂੰ ਹੁਣ ਜਿਹੜੇ ਵੀ ਆਉਂਦੇ ਉਹ ਕਹਿੰਦੇ ਤੁਹਾਨੂੰ ਹੋਰ ਨਹੀਂ ਲੋੜ ਤੁਹਾਨੂੰ ਕਿਸੇ ਚੀਜ਼ ਦੀ, ਤੁਹਾਨੂੰ ਬੰਦੇ ਦੀ ਲੋੜ ਆ, ਸੇਵਾ ਦੀ ਲੋੜ ਤੁਹਾਨੂੰ।
ਹੂੰ ਹਾਂ, ਸੇਵਾਦਾਰ ਦੀ ਲੋੜ ਆ।
ਹਾਂ, ਲੁਧਿਆਣਿਓਂ ਆਉਂਦਾ ਮੇਰਾ ਭਾਣਜਾ, ਉਹਨੇ ਵਿਆਹ ਉਹ ਨਹੀਂ ਕਰਾਇਆ, ਉਹਦੀ ਮਾਂ ਵੀ ਮੰਜੇ 'ਤੇ ਪਈ ਹੈ, ਮੈਥੋਂ ਛੋਟੀ ਹੈ।
ਹੂੰ ਜੀ।
ਉਹ ਵੀ ਬਸ ਆਹੀ ਗੱਲ ਆ, ਬਾਬਾ ਜੀ ਤੁਹਾਨੂੰ ਬੰਦੇ ਦੀ ਲੋੜ ਆ ਸਾਨੂੰ। ਉਹ ਤੋਂ ਇੱਕ ਰਾਤ ਆਇਆ, ਉਹ ਤੋਂ ਚੱਕਿਆ ਨਹੀਂ ਜਾਂਦਾ, ਦੋ ਵਾਰ ਡਿੱਗਿਆ ਮੈਂ। ਉਹ ਆਪਦੀ ਮਾਂ ਨੂੰ ਛੱਡ ਕੇ ਉਹ ਬਿਮਾਰ ਪਈ ਮੰਜੇ 'ਤੇ।
ਹੂੰ
ਇਹ ਇਹੋ ਜਿਹਾ ਹਾਲ ਹੋਇਆ ਖੜਾ ਜੀ ਦੁਨੀਆ ਦਾ। ਚਲੋ ਜਿਸ ਤਰ੍ਹਾਂ ਦਾ ਕਿਸਮਤ ਦੇ ਵਿੱਚ ਲਿਖਿਆ ਸੀ ਭੋਗੀ ਜਾਂਦੇ ਹਾਂ।
ਹੂੰ
ਐ ਜੋ ਕਿਸਮਤ ਦੇ ਲੇਖ ਲਿਖੇ ਆ, ਕੋਈ ਦੁੱਖ ਸੁੱਖ ਜਿਹੜੇ ਕਰਕੇ ਆਏ, ਕੋਈ ਪਤਾ ਨਹੀਂ ਕਿਸੇ ਦੇ ਲੈਣੇ ਹੋਣਗੇ, ਕਿਸੇ ਦੇ ਦੇਣੇ ਹੋਣਗੇ।
ਤੇ ਪਾਲੇ ਦਾ ਮੁੰਡੇ ਨੂੰ ਸਟੈਂਡ ਲੈਣ ਗਿਆ ਸੀ, ਉਹ ਘਰੇ ਨਾ ਦੇਖਦਾ, ਦੁਕਾਨ ਤੇ ਪਿਆ। ਪਾਲੇ ਆਪਣੇ ਦਾ ਚਾਚਾ।
ਡਾਕਟਰ ਮੇਰੀ ਧੌਣ ਚੱਕੀ, ਸਿਰ ਐ ਨੂੰ ਕਰਦੇ, ਸਿਰ ਸਿਰ ਐ ਨੂੰ ਕਰਦੇ, ਇੱਧਰ ਨੂੰ ਕਰ, ਇਹ ਬਸ ਐ
ਉੱਪਰ ਨੂੰ। ਅੱਛਾ, ਅੱਜ ਢੋਕਰ ਪੈਣਾ।
ਠੀਕ, ਇਹ ਬਸ ਠੀਕ ਹੈ ਜੀ।
ਬਾ ਹੁਣ ਤਾਂ ਟਾਈਮ ਤੇ ਰਹਿ।
ਬਾਬਾ ਜੀ ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਸਕੂਲ 'ਚ ਤਾਂ ਪੰਜਵੀਂ ਵਾਸਤੇ ਪੜ੍ਹਿਆ ਜੀ।
ਪੰਜ ਜਮਾਤਾਂ ਹੀ ਪੜ੍ਹੇ।
ਉਹ ਤੋਂ ਬਾਅਦ ਮੈਂ ਗੁਰਦੁਆਰਾ ਸਾਹਿਬ ਜਨੇਰ ਆ।
ਜਨੇਰ ਆ ਜਿਹੜਾ ਮੋਗੇ ਕੋਲ ਜਨੇਰ ਪਿੰਡ ਆ।
ਹਾਂ, ਮੈਂ ਬਾਰਾਂ ਸਾਲ, ਹਾਂਜੀ ਹਾਂਜੀ, ਔਰਲੇ ਪਾਸੇ ਉੱਚਾ ਇੱਥੇ ਹੈ, ਉੱਥੇ ਚਲਾ ਗਿਆ ਸੀ ਸੰਤਾਂ ਕੋਲੇ।
ਹਾਂ ਹਾਂ। ਹੂੰ
ਉੱਥੇ ਫਿਰ ਮੈਂ ਬਾਰਾਂ ਸਾਲ ਦਾ ਸੀ, ਮੈਂ ਉਦੋਂ ਚਲਾ ਗਿਆ ਸੀ।
ਜਿਹੜੇ ਜਨੇਰ ਵਾਲੇ ਸੰਤ ਸੀ
ਹਾਂਜੀ, ਉੱਥੇ ਮੈਂ ਸੰਤਿਆ ਕੀਤੀ, ਕੀਰਤਨ ਵੀ ਸਿੱਖਿਆ, ਕੀਰਤਨ ਵੀ ਕਰਦਾ ਰਿਹਾ। ਫਿਰ ਮੈਂ ਕੀਰਤਨ ਤਾਂ ਮੇਰਾ ਗਲਾ ਖਰਾਬ ਹੋ ਗਿਆ, ਦੋ ਹਜ਼ਾਰ ਇੱਕ ਛੱਡ ਦਿੱਤਾ ਸੀ। ਚਲੋ ਫਿਰ ਪਾਠ ਮੈਂ ਕਰਦਾ ਰਿਹਾ।
ਜੀ।
ਹਾਂਜੀ, ਪਾਠ ਚਲੋ ਹੁਣ ਇੱਥੇ ਅੱਜ ਬਿਮਾਰ ਹੋਇਆ, ਉਹਦਾ ਛੱਡਿਆ, ਸਾਰਾ ਕੁਛ ਛੱਡਿਆ ਗਿਆ, ਬਸ ਕੁਛ ਸਾਰਾ ਕੁਛ ਛੱਡਿਆ ਗਿਆ।
ਕਿ ਚੌਵੀ ਸਾਲ ਇਸ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਹੈ
ਹਾਂਜੀ, ਚੌਵੀ ਸਾਲ ਹੋ ਗਏ। ਦੋ ਹਜ਼ਾਰ ਇੱਕ ਜਨਵਰੀ ਚ ਆ ਗਿਆ ਸੀ ਮੈਂ।
ਇੱਥੇ।
ਹਾਂਜੀ
ਹੂੰ ਪਰ ਇਹ ਵੀ ਬਹੁਤ ਚੰਗੀ ਗੱਲ ਆ ਬਾਪੂ ਜੀ। ਦੇਖੋ ਬਾਬਾ ਜੀ, ਅਸੀਂ ਤੁਹਾਡੇ ਕੋਲ ਆਏ ਹਾਂ ਵੀ ਨਗਰ ਦੀ ਇੱਥੇ ਸਲੋਤ ਵੀ ਬਣਦੀ ਆ, ਤੁਹਾਨੂੰ ਫਿਰ ਵੀ ਬਹੁਤ ਹਨਾ ਤੁਹਾਡੇ ਨਾਲ ਖੜੇ ਆ।
ਹਾਂਜੀ ਹਾਂਜੀ ਹਾਂਜੀ
ਚਲੋ ਜੋ ਚਾਹੀਦਾ ਸੀ ਉਹ ਨਹੀਂ ਹੋ ਸਕਿਆ, ਪਰ ਫਿਰ ਵੀ ਬਹੁਤ ਵੱਡੀ ਗੱਲ ਆ ਵੀ ਪੰਜ ਹਜ਼ਾਰ ਰੁਪਏ ਮਹੀਨਾ ਵੀ ਦੇ ਰਹੇ ਆ ਹਨਾ, ਜਦ ਦਵਾਈ ਬੂਟੀ ਲੈਣ ਜਾਣਾ ਗੱਡੀ ਗੁੱਡੀ ਲੈ ਕੇ।
ਹਾਂਜੀ, ਦੇ ਰਹੇ ਜੀ। ਕਿਉਂ? ਹਾਂਜੀ ਹਾਂਜੀ, ਗੱਡੀ ਵੀ ਲੈ ਜਾਂਦੇ ਜੀ, ਜਿਹਨੂੰ ਕਹਿ ਦਈਏ ਗੱਡੀ ਲੈ ਕੇ ਇੱਥੇ ਬਾਰ ਦੇ ਵਿੱਚੋਂ ਚੱਕ ਕੇ ਬਹਾ ਲੈਂਦੇ, ਵਿੱਚ ਕਾਰ 'ਚ ਪਾ ਲੈਂਦੇ ਆ, ਦਵਾਈ ਦਵਾ ਕੇ ਲਿਆ ਕੇ ਇੱਥੇ ਛੱਡ ਜਾਂਦੇ ਆ।
ਹਾਂ ਹਾਂ
ਜਦੋਂ ਜਾਣਾ ਹੋਵੇ ਗੱਡੀ ਤੇ ਜਵਾਬ ਨਹੀਂ ਦਿੰਦੇ।
ਇਹ ਵੀ ਚੰਗੀ ਗੱਲ ਆ।
ਹਾਂਜੀ, ਗੱਡੀਆਂ ਹੈਗੀਆਂ।
ਨਹੀਂ ਤਾਂ ਅਸੀਂ ਬਾਪੂ ਜੀ ਬਹੁਤ ਸਾਰੇ ਬੰਦਿਆਂ ਨੂੰ, ਗ੍ਰੰਥੀ ਸਿੰਘਾਂ ਨੂੰ ਦੇਖੀਦਾ ਜਾਂ ਲੈ ਕੇ ਆਈਦਾ ਜਾਂ ਆਉਂਦੇ ਆ ਸਾਡੇ ਕੋਲੇ ਆਪ ਵੀ, ਮੰਨ ਲਓ ਜਦੋਂ ਐਸੇ ਕੋਈ ਹਾਲਾਤ ਬਣ ਜਾਂਦੇ ਆ, ਜ਼ਿੰਮੇਵਾਰੀ ਨਹੀਂ ਚੱਕਦੀ ਕਮੇਟੀ ਤੇ ਨਾ ਕੋਈ ਪ੍ਰਬੰਧਕ ਨਾ ਕੋਈ ਪਿੰਡ ਦਾ, ਤੇ ਰੁਲ ਜਾਂਦੇ ਆ ਬੰਦੇ।
ਹਾਂਜੀ ਹਾਂਜੀ
ਇਹ ਤੁਹਾਡਾ ਇਸ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ ਹੀ ਹੈ ਜਿਹੜੀ ਤੁਹਾਨੂੰ ਨਗਰ ਤੁਹਾਡੇ ਸਤਿਕਾਰ ਕਰ ਰਿਹਾ, ਅਜੇ ਵੀ ਨਗਰ ਤੁਹਾਡਾ ਸਾਥ ਦੇ ਰਿਹਾ।
ਹਾਂਜੀ, ਕਰਦੇ ਹਾਂ। ਇਹਨਾਂ ਵੀ ਜਿਹੜਾ ਹੁਣ ਬੰਦਾ ਛੱਡਣਾ ਇਹ ਉਹਨਾਂ ਦੇ ਵੱਸ ਦੀ ਨਹੀਂ ਗੱਲ, ਕਿਉਂ ਅੱਜ ਕੱਲ੍ਹ ਕਿਸੇ ਕੋਲ ਟਾਈਮ ਹੈ ਨਹੀਂ ਗਾ।
ਹਾਂ ਨਹੀਂ ਹੈਗਾ, ਨਹੀਂ ਹੈਗਾ।
ਆਹ ਮੁੰਡਾ ਹੈਗਾ ਵਿਚਾਰਾ, ਇਹ ਇਹਦਾ ਪਿਓ ਚਲੋ ਮਾਣ ਤਾਣ ਕਰਦਾ, ਅਤੇ ਹੁਣ ਨਹੀਂ ਤਾਂ ਐਡਾ ਬੱਚਾ ਦਿਹਾੜੀ ਲਿਆਉਂਦਾ ਤਿੰਨ ਤਿੰਨ ਸੌ ਰੁਪਈਆ, ਅਤੇ ਇਹਨਾਂ ਨੇ ਮੇਰੇ ਕੋਲ ਸਾਰਾ ਕੁਛ ਛੱਡ ਕੇ ਦਿਹਾੜੀ ਲੱਗਾ ਹੋਇਆ ਸੀ, ਝੋਨੇ ਸਪਰੇਅ ਕਰਾਉਂਦਾ ਸੀ।
ਹੂੰ
ਮੈਂ ਕਿਹਾ ਤੁਸੀਂ ਮੇਰੇ ਕੋਲ ਛੱਡੋ, ਮੈਂ ਬਹੁਤ ਢਿੱਲਾ। ਉਸੇ ਦਿਨ ਇਸ ਵਕਤ ਮੇਰੇ ਕੋਲ ਜਦੋਂ ਰਾਤ ਨੂੰ ਮੈਂ ਢਿੱਲਾ ਦੁਬਾਰਾ ਫੇਰ ਹੋ ਗਿਆ, ਮੈਂ ਕਿਹਾ ਮੈਂ ਢਿੱਲਾ, ਕਹਿੰਦਾ ਮੇਰੇ ਨਾਲ ਸਪਰੇਅ ਕਰਾਉਣ ਜਾਂਦਾ। ਮੈਂ ਕਿਹਾ ਯਾਰ ਮੈਂ ਜਿਹੜੇ ਪੈਸੇ ਲੱਗਣਗੇ ਮੈਂ ਲਾ ਦੂੰ, ਦੇ ਦੂੰਗਾ, ਅਤੇ ਤੁਸੀਂ ਮੇਰੇ ਕੋਲ ਘੱਲੋ, ਮੈਂ ਔਖਾ, ਮੈਨੂੰ ਮੈਂ ਉੱਠ ਨਹੀਂ ਸਕਦਾ। ਉਦੋਂ ਦਾ ਵਿਚਾਰਾ ਮੇਰੇ ਕੋਲ ਫਿਰ ਇਹ।
ਵਿੱਚੋਂ ਮੈਂ ਲੱਗ ਪਿਆ ਸੀ ਥੋੜ੍ਹਾ ਜਿਹਾ ਵਾਕਰ ਦੇ ਨਾਲ, ਹਾਂ, ਫਲੱਸ਼ ਚਲਾ ਜਾਂਦਾ ਸੀ, ਬਾਹਰ ਆ ਕੇ ਉਹ ਸ਼ੈੱਡ ਥੱਲੇ ਬਹਿ ਜਾਂਦਾ ਸੀ ਗਰਮੀਆਂ ਦੇ ਵਿੱਚ।
ਤੁਰਨ। ਹੂੰ।
ਫਿਰ ਮੈਂ ਇੱਕ ਦਿਨ ਭਿੱਜ ਗਿਆ, ਬਾਰਿਸ਼ ਆ ਗਈ, ਉਹ ਤੋਂ ਬਾਅਦ ਨਹੀਂ ਫਿਰ ਮੈਥੋਂ ਚੱਲਿਆ ਗਿਆ ਜੀ।
ਤੇ ਫਿਰ ਇਹਨੂੰ ਮੁੰਡੇ ਨੂੰ ਤੁਸੀਂ ਦਿਹਾੜੀ ਦਿੰਦੇ ਹੋ?
ਨਹੀਂ, ਇਹਨੂੰ ਕੁਛ ਨਹੀਂ, ਜੇ ਮਰਜ਼ੀ ਵਿਚਾਰਾ ਥੋੜ੍ਹੇ ਬਹੁਤੇ ਖਰਚਾ ਪਰਚਾ ਦੇ ਦੇਈਦਾ, ਦਿਹਾੜੀ ਨਹੀਂ ਕੋਈ ਦਿੱਤੀ, ਨਾ ਲੈਂਦੇ ਦਿਹਾੜੀ।
ਹੂੰ
ਹਾਂਜੀ, ਜੋ ਕੁਛ ਮੇਰੇ ਕੋਲ ਵਾਧੂ ਘੱਟ ਹੁੰਦਾ ਮੈਂ ਇਹਨੂੰ ਪੈਸੇ ਪੁੱਛਦਾ ਲੈ ਲੈਂਦੇ ਨੇ ਉਹ, ਮੱਲੋ ਮੱਲੀ ਦੇ ਦੇ ਥੋੜ੍ਹੇ ਬਹੁਤੇ ਵੀ ਬੰਦੇ ਮਜ਼ਦੂਰੀ ਕਰਨ ਵਾਲੇ ਸਾਰੇ।
ਹੂੰ ਹੂੰ ਮਜ਼ਦੂਰ ਦਾ ਪੁੱਤ ਹੀ ਆ।
ਹਾਂਜੀ ਹਾਂਜੀ
ਤੇ ਆਹ ਲੱਤ ਤੁਹਾਡੀ ਬਚਪਨ ਤੋਂ ਹੀ?
ਹਾਂ, ਇਹ ਬਚਪਨ ਤੋਂ ਹੈ ਜੀ, ਇਹ ਜਮਾਂ ਸੌ ਪਰਸੈਂਟ ਹੀ ਖਤਮ ਹੈ। ਇਸੇ ਤਰ੍ਹਾਂ ਸੋਟੀ ਨਾਲ ਮੈਂ ਤੁਰਿਆ ਫਿਰਦਾ ਸੀ ਵਧੀਆ ਬਚਪਨ ਦੇ ਵਿੱਚ।
ਹੂੰ
ਮੈਂ ਬਾਹਰ ਮੈਂ ਹੇਮਕੁੰਟ ਦੀ ਯਾਤਰਾ ਨਹੀਂ ਜੀ, ਸੋਟੀ ਨਾਲ ਤੁਰਦਾ ਸੀ, ਦੋਨੋਂ ਹੱਥ ਸੋਟੀ 'ਚ ਰੱਖ ਕੇ, ਇੱਕ ਉੱਪਰ ਰੱਖ ਕੇ ਇੱਕ ਵਿਚਾਲੇ ਰੱਖ ਕੇ, ਹਾਂਜੀ, ਇੱਦਾਂ ਤੁਰਦਾ ਸੀ।
ਲੱਤ ਤੇ ਹੱਥ ਰੱਖ ਕੇ ਤੁਰਦੇ ਸੀ ਤੁਸੀਂ? ਸੋਟੀ ਨਾਲ ਤੁਰਦੇ ਸੀ ਏਦਾਂ? ਹੂੰ
ਮੈਂ ਮਹਾਰਾਜ ਦੀ ਕਿਰਪਾ ਨਾਲ ਹਜ਼ੂਰ ਸਾਹਿਬ ਦੀ ਚੌਦਾਂ ਪੰਦਰਾਂ ਯਾਤਰਾ ਕਰ ਰਿਹਾ ਸੀ।
ਹੂੰ
ਹੇਮਕੁੰਟ ਦੀ ਯਾਤਰਾ ਵੀ ਇਸ ਤਰ੍ਹਾਂ ਕਰ ਲਈ ਸੀ ਮੈਂ, ਅਤੇ ਪਰ ਜਦੋਂ ਆਹ ਕੁਛ ਹੋਰ ਹਟ ਗਿਆ ਮੈਂ ਸਾਰਾ ਕੁਛ ਫਿਰ ਤਿੰਨਾਂ ਚੌਂ ਡਾਕਟਰ ਨੇ ਦਾਖਲ ਰਿਹਾ ਕਿ ਉਹ ਡਾਕਟਰ ਨੇ ਵੀ ਕਿਹਾ ਵੀ ਤੁਹਾਡਾ ਲੰਮਾ ਇਲਾਜ ਹੈ, ਤੁਸੀਂ ਘਰੇ ਜਾਂਦੇ ਰਹੋ, ਇੱਥੇ ਕੋਈ ਪੈ ਕੇ ਰਹੋਗੇ ਪੈਸੇ ਤੁਹਾਡੇ ਲੱਗੀ ਜਾਣੇ ਆ। ਮੈਂ ਕਿਹਾ ਮੇਰੇ ਕੋਲ ਇੰਨੇ ਪੈਸੇ ਵੀ ਹੈ ਨਹੀਂ, ਚਲੋ ਤੂੰ ਵੇਖ ਲਾ ਜੇ। ਕਹਿੰਦਾ ਜੇ ਤਾਂ ਮੈਨੂੰ ਦੱਸੇ ਵੀ ਤੁਸੀਂ ਠੀਕ ਹੋ ਜਾਓਗੇ ਦਸਾਂ ਦਿਨਾਂ 'ਚ, ਅੱਠਾਂ ਦਿਨਾਂ 'ਚ ਮੈਂ ਤੁਹਾਨੂੰ ਰੱਖ ਲਾਂ, ਲੰਮਾ ਇਲਾਜ ਹੈ ਅਤੇ ਲੰਮਾ ਇਲਾਜ ਮੈਂ ਨਹੀਂ ਰੱਖ ਸਕਦਾ, ਤੁਸੀਂ ਜਾਂਦੇ ਰਹੋ, ਦਵਾਈ ਲੈ ਜਾਇਆ ਕਰੋ। ਉਹਦੀ ਦਵਾਈ ਉਸੇ ਤੋਂ ਚੱਲੀ ਜਾਂਦੀ ਹੈ, ਪਹਾੜੀ ਦੀ ਗੋਲੀ ਵੀ ਖਾਈ ਜਾਂਦਾ, ਉਹ ਵੀ ਖਾਈ ਜਾਂਦਾ, ਅਤੇ ਫਰਕ ਨਹੀਂ ਕੋਈ। ਚਲੋ ਸਭ ਆਹੋ ਪੰਜਾਂ ਦਸਾਂ ਦਿਨਾਂ 'ਚ ਤਾਂ ਬਾਹਲਾ ਰਹਿ ਗਿਆ, ਮਾੜਾ ਮੋਟਾ ਮੈਂ ਬਾਂਹ ਭਾਰ ਆਉਂਦਾ ਸੀ ਬਾਂਹ 'ਤੇ, ਉਹ ਵੀ ਹਟ ਗਿਆ। ਆਹ ਬਾਂਹ ਕੰਮ ਕਰਦੀ ਸੀ ਤਕਰੀਬਨ ਪਝੱਤਰ ਪਰਸੈਂਟ ਕਰਦੀ ਸੀ ਆਹ ਜਿਹੜੀ ਮੈਂ ਰੋਟੀ ਰਾਟੀ ਇਹਦੇ ਨਾਲ ਖਾ ਲੈਂਦਾ ਸੀ, ਬੁਰਕੀ ਤੋੜ ਲੈਂਦਾ ਸੀ।
ਕਿਹੜੀ? ਹੂੰ
ਫਿਰ ਕੱਲ੍ਹ ਪਰਸੋਂ ਬੁਰਕੀ ਟੁੱਟਣੋਂ ਹਟ ਗਈ, ਫਿਰ ਮੁੰਡਾ ਮੇਰੇ ਬੂਝ ਤੋੜ ਕੇ ਪਾਉਣ ਲੱਗ ਪਿਆ ਬੁਰਕੀਆਂ।
ਅੱਛਾ, ਰੋਟੀ ਹੁਣ ਆਹ ਕ- ਹੱਥ ਨਾਲ ਬੁਰਕੀ ਵੀ ਨਹੀਂ ਟੁੱਟਦੀ?
ਨਹੀਂ, ਟੁੱਟਦੀ ਨਹੀਂ ਹੁਣ, ਕਿਉਂ ਇਹਦਰ ਇਹਨੇ ਫੜਨੀ ਪੈਂਦੀ ਸੀ, ਇਹਦੇ ਨਾਲ ਤੋੜਨੀ ਪੈਂਦੀ ਸੀਗੀ, ਦੋ ਹੱਥਾਂ ਨਾਲ ਫੜ ਕੇ ਤੋੜਦੀ ਸੀਗੀ।
ਹੂੰ ਹੁਣ ਆਹ ਤਾਂ ਚੱਲਦਾ।
ਤੇ ਇਹ ਨਹੀਂ, ਇਹ ਤਾਂ ਪਹਿਲੋਂ ਸਭ ਖੜ੍ਹ ਗਈ ਨਾ, ਉਂਗਲਾਂ ਨਾਲ ਨੁਕਸ ਪੈ ਗਿਆ ਨਾ। ਉਹ ਵੇਖਣ ਨੂੰ ਲੱਗਦਾ ਲੱਗਦਾ ਵੀ ਜੇ ਸਹੀ ਹੁੰਦਾ, ਖੂਨ ਵਿੱਚ ਸਹੀ ਹੁੰਦਾ, ਪਰ ਕੰਮ ਨਹੀਂ ਕਰਦੇ, ਉਂਗਲਾਂ ਹਟ ਹਟ ਗਈਆਂ ਕੰਮ ਕਰਨ ਨੂੰ।
ਹੂੰ ਹੂੰ
ਇਹ ਕਿਸ ਕੇਸ ਨਹੀਂ ਵਾਹੇ ਜਾਂਦੇ, ਕੇਸ ਵੀ ਬੀਬੀ ਇੱਥੇ ਕੋ ਕੋਈ ਆ ਜਾਂਦੀ, ਦੂਜੀ ਵਾਹ ਜਾਂਦੀ, ਜੂੜਾ ਕਰ ਜਾਂਦੀ ਮੇਰਾ। ਅਤੇ ਸਿਰ ਦੇ ਉੱਤੇ ਪੱਗ ਨਹੀਂ ਬੱਝਦੀ, ਦਸਤਾਰ ਬੰਨ੍ਹ ਲਈ ਦੀ ਸੀਗੇ।
ਹੂੰ
ਹੁਣ ਫਿਰ ਆਹ ਪਟਕੇ ਪੁਟਕੇ ਬੰਨ੍ਹ ਕੇ ਸਾਰ ਲਈਦਾ। ਪੈ ਕੱਪੜੇ ਜ਼ਿਆਦਾ ਲੈ ਚੱਲੀਏ। ਅੱਛਾ ਜੀ,
ਲੋੜ ਹੀ ਨਹੀਂ ਬਾਪੂ, ਉੱਥੇ ਸਾਰਾ ਕੁਝ ਮਿਲ ਜੂ ਤੈਨੂੰ ਨਵੇਂ ਕੱਪੜੇ ਸਭ ਸਵਾ ਦਾਂਗੇ।
ਠੀਕ ਹੈ ਜੀ। ਮੈਂ ਵੈਸੇ ਤਾਂ ਵੇਖਦਾ ਰਹਿੰਦਾ ਨੀਲੇ ਕੱਪੜੇ ਅਤੇ ਇੱਕ ਆਪਣੇ ਆਉਂਦੇ ਆਪਣੇ ਤੁਹਾਡੇ ਕੌਫੀ ਕਲਰ ਦੇ ਪਾਏ ਹੁੰਦੇ ਵਿੱਚ, ਹਾਂਜੀ, ਖੱਟੀਆਂ ਪੱਗਾਂ ਬੱਧੀਆਂ, ਮੈਂ ਵੇਖਦਾ ਰਹਿੰਦਾ ਤੁਹਾਡੀਆਂ।
ਹੂੰ ਫਿਕਰ ਨਾ ਕਰ ਬਾਪੂ, ਸਾਰਾ ਕੁਝ ਹੋ ਜੂ, ਬਸ ਤੇਰਾ ਮਨ ਲੱਗ ਜਾਵੇ ਉੱਥੇ, ਬਾਕੀ ਮਹਾਰਾਜ ਨੂੰ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ ਹੋਊ।
ਆਹ ਮੈਨੂੰ ਬਾਥਰੂਮ ਦਾ ਲੈਟਰੀਨ ਦਾ ਜੀ ਬਸ।
ਕੋਈ ਨਾ ਹੋ ਜਾਊਗਾ ਸਾਰਾ।
ਹਾਂ, ਇਹ ਮੈਨੂੰ ਨੇੜੇ ਚਲੋ ਮੁੰਡਾ ਚੱਕ ਕੇ ਕਰ ਦਿੰਦਾ ਸੀ ਵਿਚਾਰਾ।
ਉੱਥੇ ਹੈਗੇ ਆ ਹਸਪਤਾਲ 'ਚ ਬੰਦੇ, ਪਹਿਲਾਂ ਤੈਨੂੰ ਹਸਪਤਾਲ 'ਚ ਹੀ ਰੱਖਾਂਗੇ।
ਠੀਕ ਹੈ ਜੀ।
ਹੂੰ।
ਐਵੇਂ ਨਾ ਬਾਪੂ ਮਨ ਨਾ ਹੌਲਾ ਕਰ। ਹੈਂ, ਗੁਰੂ ਨਾਨਕ ਨੇ ਭੇਜਿਆ, ਕਿੱਡੀ ਤੇਰੀ ਸੇਵਾ, ਕਿੱਡੀ ਤਪੱਸਿਆ ਤੇਰੀ ਜਿਹੜੀ ਬਾਬੇ ਨਾਨਕ ਨੇ ਸਾਡੇ ਵਰਗੇ ਕਲਯੁਗੀਆਂ ਨੂੰ ਭੇਜਤਾ, ਪਾਪੀਆਂ ਨੂੰ ਤੇਰਾ ਪੁੱਤ ਬਣਾਤਾ ਸਾਡੇ ਵਰਗਿਆਂ ਨੂੰ। ਹੈ
ਧੰਨਵਾਦ ਜੀ ਤੁਹਾਡਾ, ਰੱਬੀ ਰੂਹ ਆ ਤੁਸੀਂ, ਰੱਬੀ ਰੂਹ ਆ ਤੁਸੀਂ, ਤੁਸੀਂ ਰੱਬੀ ਰੂਹ।
ਨਾ ਨਾ ਮਨ ਨਾ ਹੌਲਾ ਬਸ। ਨਹੀਂ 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 ਬਾਪੂ, ਤੇਰੇ ਪੁੱਤ ਆ। ਮੇਰਾ ਬਾਪੂ ਵੀ ਤੁਹਾਡੇ ਵਰਗੀ ਉਮਰ ਸੀ ਉਹਨਾਂ ਦੀ ਵੀ, ਸੱਤਰ ਬਹੱਤਰ ਸਾਲ ਦੀ, ਅੱਜ ਹੈ ਨਹੀਂ ਉਹ ਦੁਨੀਆ ਤੇ। ਚੰਗਾ ਕੀਤਾ ਹੋਇਆ ਤੇਰਾ ਕੁਛ ਵੀ ਜਿਹੜਾ ਤੂੰ ਇਸ ਨਗਰ ਦੇ ਵਿੱਚ ਬੈਠਾ ਵਾਂ, ਨਹੀਂ ਤਾਂ ਬਾਪੂ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਜਦੋਂ ਲੈ ਗਿਆ, ਕੰਮ ਜੋਗਾ ਨਹੀਂ ਰਿਹਾ, ਨਾਲ ਦੀ ਨਾਲ ਹੀ ਛੁੱਟੀ ਕਰ ਦਿੰਦੇ ਆ।
ਹਾਂਜੀ, ਫਿਰ ਬਸ ਕੋਈ ਨਹੀਂ ਪੁੱਛਦਾ ਕੀ ਕਰਦੇ ਆ।
ਇਹ ਤਾਂ ਸਾਰੀਆਂ ਸਹੂਲਤਾਂ ਜੀ, ਸਾਰੀਆਂ ਸਹੂਲਤਾਂ।
ਤੇ
ਹਾਂ, ਨਹੀਂ ਇਹ ਬਹੁਤ ਵੱਡੀ ਗੱਲ ਆ ਨਗਰ ਦੀ, ਇਹ ਸਲਾਹਤ ਕਰਦੇ ਹਾਂ ਅਸੀਂ, ਨਹੀਂ ਤਾਂ ਅਸੀਂ ਜਾ ਕੇ ਦੇਖੀਦਾ ਪਿੰਡਾਂ 'ਚ ਬੜਾ
ਖਾਲਸਾ
ਹਾਂਜੀ
ਹਾਲਾਤ ਹਨ, ਕੋਈ ਨਹੀਂ ਪੁੱਛਦਾ, ਪਰ ਇਹ ਤੁਸੀਂ ਇਹਨਾਂ ਦੀ ਸੇਵਾ ਕਰ ਰਹੇ ਹੋ ਨਗਰ ਵੱਲੋਂ, ਬਹੁਤ ਵਧੀਆ
ਹਾਂਜੀ।
ਹਾਂਜੀ, ਆਹ ਨੰਬਰਦਾਰ ਸਾਹਿਬ ਗਰੇਵਾਲ।
ਗੱਲ ਆ ਜੀ, ਬਹੁਤ ਚੰਗੀ ਗੱਲ ਆ ਜੀ। ਸਤਿ ਸ਼੍ਰੀ ਅਕਾਲ ਬਾਈ ਨੰਬਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਨੰਬਰਦਾਰ ਸਾਹਿਬ, ਉੱਥੇ ਨਾ ਇਹਨਾਂ ਜਿਹੜੀ ਸੰਸਥਾ ਬਣਾਈ ਹੋਈ ਹੈ ਨਾ ਸੁਪਨਿਆਂ ਦਾ ਘਰ,
ਹਾਂਜੀ ਹਾਂਜੀ।
ਆ ਦੇਖੀ ਤੇ ਰੋਜ਼ ਵੀਡੀਓ ਦੇਖੀ ਦੀ ਹੈ।
ਹਾਂ
ਉੱਠਦੇ ਸਾਰ ਪਹਿਲਾਂ ਇਹੀ ਕੰਮ ਹੈ,
ਹਾਂ, ਤੇ ਉੱਥੇ ਜਾਣ ਦਾ ਪ੍ਰੋਗਰਾਮ ਹੈ, ਉੱਥੇ ਜਾਣ ਦਾ ਪ੍ਰੋਗਰਾਮ ਹੈ।
ਉਦੋਂ ਬਾਅਦ ਹੋਣਾ ਗੁਰਦੁਆਰਾ ਸਾਹਿਬ।
ਹੈਂ, ਲੈਣ ਆਏ ਮੈਨੂੰ
ਪ੍ਰੋਗਰਾਮ ਬਾਬਾ ਜੀ ਬਾਅਦ ਚ ਬਣਾਉਣੇ ਆਪਾਂ, ਹੁਣ ਹਜੇ ਆਹ ਇੱਕ ਤਾਂ ਅਖੰਡ ਪਾਠ ਦਾ ਕਰ ਲਈਏ, ਸਾਨੂੰ ਇੰਨੇ ਕੁ ਆਗਿਆ ਦੇ ਦਿਓ ਜੀ ਸਾਨੂੰ।
ਨਹੀਂ ਜੀ, ਹੁਣ ਅਸੀਂ ਬਾਪੂ ਜੀ ਨੂੰ ਲੈਣ ਆਏ,
ਨਹੀਂ ਨਹੀਂ ਬਾਬਾ ਜੀ, ਅਸੀਂ ਸਾਡੇ ਇਹ ਤੋਂ ਬਗੈਰ ਸਾਡਾ ਸਰਨਾ ਨਹੀਂ।
ਗੁਰੂ ਨਾਨਕ ਪਾਤਸ਼ਾਹ ਨੇ ਭੇਜਿਆ ਜੀ, ਅਸੀਂ ਵੀ ਆਪ ਨਹੀਂ ਆਏ, ਬਾਬੇ ਨੇ ਭੇਜਿਆ। ਅਸੀਂ ਉੱਥੇ ਅਸੀਂ ਅੱਜ ਸਵੇਰੇ ਸਾਰਿਆਂ ਨੇ ਆਉਣਾ ਸੀਗਾ, ਸਾਡੇ ਵੀ ਉੱਥੇ ਅੰਦਰ ਗੁਰਦੁਆਰਾ ਸਾਹਿਬ ਆ ਨਾ, ਪਾਠ ਦਾ ਭੋਗ ਪੈਣ ਤੋਂ ਬਾਅਦ ਫਿਰ ਅਸੀਂ ਤੁਰੇ ਹਾਂ, ਤੇ ਉੱਥੇ ਅੱਜ ਗੁਰਦੁਆਰੇ ਅਸੀਂ ਨਾ ਸਪੀਚ ਕੀਤੀ ਜਦੋਂ ਮੈਂ, ਤੇ ਉੱਥੇ ਸਪੀਚ 'ਚ ਮੈਂ ਬੋਲ ਕੇ ਆਇਆ
ਬਾਬਾ ਜੀ ਅਸੀਂ ਬੇਨਤੀ ਕਰਦੇ ਹਾਂ।
ਅੱਛਾ ਜੀ।
ਵੀ ਅਸੀਂ ਗੁਰੂ ਘਰ ਤੋਂ ਬਾਪੂ ਜੀ ਨੂੰ ਲੈਣ ਚੱਲੇ ਹਾਂ, ਬਾਬੇ ਨਾਨਕ ਦੇ ਦਿਹਾੜੇ ਤੇ ਅਰਦਾਸ ਕਰਿਓ, ਸੰਗਤ ਨੂੰ ਕਿਹਾ ਵੀ ਬਾਪੂ ਆਪਣੇ ਸੁਪਨਿਆਂ ਦੇ ਘਰ ਆ ਕੇ ਪ੍ਰਸ਼ਾਦਾ ਛਕੇ। ਤੇ ਬਾਕੀ ਬਾਪੂ ਦੇ ਕਰਮ ਆ, ਜੇ ਬਾਪੂ ਕਹੂਗਾ ਜਿਵੇਂ, ਧੱਕਾ ਕੋਈ ਨਹੀਂ ਬਾਪੂ, ਇਹ ਵੀ ਗੱਲ ਆ।
ਕੌਣ ਨੰਬਰਦਾਰ ਸਾਹਿਬ?
ਬਾਬਾ ਜੀ ਪਤਾ ਕੀ ਆ, ਬੇਨਤੀ ਹੈ ਜੀ, ਇਹ ਸਾਡੇ ਪਿੰਡ ਨੂੰ ਵੀ
ਹਾਂ,
ਹਾਂਜੀ,
ਨਾ ਮਿਹਣਾ ਵੱਜੂਗਾ ਜੀ।
ਹੂੰ
ਅਸੀਂ ਸੇਵਾ ਕਰਾਂਗੇ ਜੀ ਇਹਨਾਂ ਦੀ, ਜਿੰਨੀ ਜੋਗੇ ਹੋਏਗਾ ਨਾ ਅਸੀਂ ਨਾਲ ਸੇਵਾ ਕਰਾਂਗੇ।
ਮੈਨੂੰ ਨੰਬਰਦਾਰ ਸਾਹਿਬ ਪੈਸੇ ਮੈਨੂੰ ਤੁਸੀਂ ਦੇ ਜਾਂਦੇ ਦਵਾਈ ਚੁੱਕਰੇ, ਮੇਰੀ ਇੱਥੇ ਨਾ ਸੇਵਾ ਕਰਨ ਵਾਲਾ ਹੈ ਨਹੀਂ ਬੰਦਾ, ਮੁੰਡਾ ਨਿੱਕਾ ਜਿਹਾ, ਉਹ ਤੋਂ ਹੁੰਦੀ ਨਹੀਂ ਸੇਵਾ।
ਹਾਂਜੀ। ਤੇ ਬਾਬਾ ਜੀ ਹੁਣ ਤੁਸੀਂ ਆਪਦੇ ਭਾ ਭਾਈਆਂ ਨੂੰ ਪੁੱਛਿਆ ਕੋਈ ਗੱਲਬਾਤ ਕੱਲ੍ਹ ਨੂੰ ਕੋਈ?
ਨਹੀਂ ਕੋਈ ਨਹੀਂ, ਭਾਈ ਨਹੀਂ ਮੇਰਾ ਮੁੱਲਦਾ ਬੋਲਦਾ, ਫੋਨ ਨਹੀਂ ਚੱਕਦੇ ਮੁੰਡੇ।
ਹੂੰ।
ਭਾਈਆਂ ਨਾਲ ਮੇਰੀ ਕੋਈ ਗੱਲ ਨਹੀਂ, ਫੋਨ ਨਹੀਂ ਚੱਕਦੇ ਭਤੀਜੇ। ਜੇ ਦਸ ਵਾਰ ਫੋਨ ਕਰੀਏ ਦਵਾਈ ਦੀ ਮੰਗਵਾਉਣੀ ਹੁੰਦੀ ਹੈ, ਫੇਰ ਕਿਤੇ ਇੱਕ ਵਾਰ ਚੱਕਦੇ ਆ।
ਹਾਂਜੀ। ਤੇ ਜਾਂ ਤਾਂ ਇੱਧਰ ਜੀ ਚਲੋ ਅਖੰਡ ਪਾਠ ਦਾ ਹੀ ਤੇ ਟਾਈਮ ਟਪਾ ਦਿਓ ਜੀ, ਅਖੰਡ ਪਾਠ ਤੋਂ ਬਾਅਦ ਅਸੀਂ ਠੀਕ ਹੈ ਜੀ, ਅਸੀਂ ਰਾਜੀ ਫਿਰ ਫਿਰ ਤੁਹਾਡੇ ਕੋਲ ਹੀ।
ਕੀ ਕਰੋਗੇ ਫਿਰ ਤੁਸੀਂ? ਪਹੁੰਚ ਤਾਂ ਕਰ ਦੋਗੇ ਬਾਪੂ ਨੂੰ?
ਹਾਂਜੀ ਹਾਂ, ਪਹੁੰਚਦਾ ਕਰ ਦਾਂਗੇ।
ਠੀਕ ਆ।
ਹਾਂਜੀ।
ਹਾਂਜੀ, ਤੇ ਹੁਣ ਪ੍ਰੋਗਰਾਮ
ਨਹੀਂ ਕੋਈ ਧੱਕਾ ਕੋਈ ਨਹੀਂ ਗਾ। ਬਾਪੂ ਤੇਰਾ ਕੀ ਮਨ ਆ?
ਗੁਰਦੁਆਰਾ
ਚਲੋ ਜੇ ਹੁਣ ਪਿੰਡ ਦੇ ਚਾਹੁੰਦੇ, ਮੈਂ ਚੌਵੀ ਸਾਲ ਰਿਹਾ ਵੀ
ਤੂੰ ਬਾਬਾ ਜੀ ਤੁਸੀਂ ਦੱਸੋ।
ਹੂੰ ਹੂੰ
ਛੱਡੇ ਆਉਣਗੇ ਫਿਰ। ਇਹ ਨੰਬਰਦਾਰ ਗੁਰਦੁਆਰਾ ਕਮੇਟੀ ਦਾ ਮੈਂਬਰ ਵੀ ਆ, ਜੇ ਕਹਿੰਦੇ ਆ ਛੱਡ ਆਉਣਗੇ ਨੰਬਰਦਾਰ ਸਾਹਿਬ,
ਠੀਕ ਆ,
ਹਾਂਜੀ।
ਜਾਣਾ ਪਊ ਤੁਹਾਨੂੰ, ਮੈਨੂੰ ਛੱਡਣਾ, ਠੀਕ ਹੈ।
ਫਿਰ ਤੁਹਾਨੂੰ ਜ਼ਿੰਮੇਵਾਰੀ ਚੱਕਣੀ ਪਊ ਜੀ।
ਤੁਸੀਂ ਦੂਜੇ ਲੁਧਿਆਣੇ ਛੱਡ ਕੇ ਆਉਣਾ?
ਹਾਂਜੀ, ਲੁਧਿਆਣੇ hasanpur ਪਿੰਡ ਆ, ਮੁੱਲਾਂਪੁਰ ਟੱਪ ਦੇ ਸਾਰੀ ਰੋਡ ਤੇ ਹੀ ਆ।
ਹਾਂਜੀ ਹਾਂ, hasanpur, ਹਾਂਜੀ, ਮੁੱਲਾਂਪੁਰ ਟੱਪ ਕੇ। ਹਾਂਜੀ।
ਹੂੰ ਹਾਂ ਹਾਂ, ਉੱਥੇ
ਤੁਸੀਂ ਮਿਲੋਗੇ ਉੱਥੇ ਉਹਦੇ ਨਾਲ?
ਤੇ ਬਾਬਾ ਜੀ ਦੀ ਸਾਰੀ ਜ਼ਿੰਮੇਵਾਰੀ ਸਾਰੇ ਬਾਬਾ ਜੀ ਦੀ ਅਖੰਡ ਪਾਠ ਇਹ ਕਰਤੇ ਧਰਤੇ ਸਭ ਕੁਝ ਸਹੀ ਹੈ ਬਾਬਾ ਜੀ।
ਫੋਨ ਕਰਕੇ ਸਾਨੂੰ ਤੁਰਿਓ। ਪਰ ਹੁਣ ਇਸ ਟਾਈਮ ਬਾਬਾ ਜੀ ਦੀ ਆਪਦੀ ਪ੍ਰੋਬਲਮ ਬਹੁਤ ਆ, ਦੇਖੋ ਕੋਈ ਸੁੱਚਮ ਨਹੀਂ ਰਹਿ ਰਹੀ ਹੈ ਨਾ, ਲੈਟਰਿਨ ਬਾਥਰੂਮ ਵੱਲੋਂ ਵੀ ਔਖੇ ਆ,
ਹਾਂ ਆਹ,
ਹਾਂਜੀ।
ਚੱਕਣਾ ਥੱਲਣਾ, ਥੱਲੇ ਜੇ ਜ਼ਖਮ ਹੋ ਗਿਆ, ਕੋਈ ਬੈੱਡ ਸੋਰ ਹੋ ਗਿਆ, ਫਿਰ ਇਸ ਉਮਰ 'ਚ ਸੁੱਕਣਾ ਨਹੀਂ ਜ਼ਖਮ ਹੈ ਨਾ।
ਨਹੀਂ ਸੁੱਕਣਾ ਜੀ। ਹਾਂ,
ਤੇ ਹੁਣ ਸਿਆਲ ਆ ਰਿਹਾ ਮੂਹਰੇ, ਮੰਨ ਲਓ ਦੋ ਇੱਕ ਰਾਤ ਨੂੰ ਮੰਨ ਲਓ ਪੰਜ ਸੱਤ ਦਸ ਘੰਟੇ ਵੀ ਗਿੱਲਾ ਪਿਆ ਰਿਹਾ ਬਾਪੂ, ਤੇ ਮਾਸ ਨੇ ਗਲਣਾ ਸ਼ੁਰੂ ਹੋ ਜਾਣਾ।
ਨਹੀਂ ਤੁਹਾਡੀ ਸੇਵਾ ਤਾਂ ਬਹੁਤ ਹੈ ਜੀ।
ਹੂੰ
ਅਸੀਂ ਉੱਥੇ ਸ਼ੰਭੂ ਬਾਰਡਰ ਤੇ ਵੀ ਤੁਹਾਡੇ ਨਾਲ ਗੱਲ ਹੋਈ ਸੀਗੀ।
ਤੇ ਹੁਣ ਵੀ ਅਸੀਂ ਕਈ ਦਿਨਾਂ ਤੋਂ ਮੈਨੂੰ ਲੱਗਦਾ ਫੋਨ ਤੇ ਗੱਲ ਚੱਲਦੀ ਸੀ ਬਾਪੂ ਬਾਰੇ, ਤੇ ਫਿਰ ਅਸੀਂ ਅੱਜ ਸੋਚਿਆ ਸੀ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਿਹਾੜੇ ਤੇ ਤਾਂ ਲੈ ਕੇ ਆਈਏ, ਵੀ ਗੁਰੂ ਦੇ ਘਰ ਦਾ ਵਜ਼ੀਰ ਆ, ਵੀ ਚਲੋ ਜਾ ਕੇ ਮਹਾਰਾਜ ਦੇ ਘਰ ਦੀ ਤਾਂ ਸੇਵਾ ਦਾ ਸਾਂਭੀਏ ਅਸੀਂ।
ਹਾਂ, ਤਿੰਨ ਚ- ਤਿੰਨ ਚਾਰ ਦਿਨ ਹੋ ਗਏ ਜੀ। ਹੂੰ
ਬਾਕੀ ਇੱਥੇ ਤੁਹਾਡੇ ਪਿੰਡ ਦੀ ਅਸੀਂ ਸਲਾਹਤ ਵੀ ਕਰਦੇ ਹਾਂ, ਕੋਈ ਐ ਨਹੀਂ ਮਿਹਣੇ ਵਾਲੀ ਗੱਲ ਨਹੀਂ ਵੀ ਜਿਹੜਾ ਤੁਸੀਂ ਪੰਜ ਹਜ਼ਾਰ ਰੁਪਏ ਮਹੀਨਾ ਵੀ ਦੇ ਰਹੇ ਹੋ, ਕਮਰਾ ਦਿੱਤਾ ਹੋਇਆ, ਸਾਰਾ ਕੁਛ।
ਨਹੀਂ ਜੀ ਨਹੀਂ,
ਨਹੀਂ ਤਾਂ ਪਿੰਡਾਂ 'ਚ ਆਪਾਂ ਦੇਖੀਦਾ ਗ੍ਰੰਥੀ ਸਿੰਘ ਦੀ ਜਦੋਂ ਡਿਊਟੀ ਖਤਮ ਹੋ ਗਈ ਤਾਂ ਖਤਮ ਆ, ਕੋਈ ਨਹੀਂ ਪੁੱਛਦਾ। ਤੇ ਤੁਹਾਡਾ ਤਾਂ ਧੰਨਵਾਦ ਹੈ, ਇੱਕ ਸਾਲ ਇੱਕ ਸਾਲ ਤਿੰਨ ਮਹੀਨੇ ਹੋ ਗਏ ਮਤਲਬ ਇੱਥੇ ਨਗਰ 'ਚ ਬਾਪੂ ਦੱਸਦਾ ਵਾ ਵੀ ਦਵਾਈ ਲੈਣ ਜਾਈਦਾ, ਗੱਡੀ ਆ ਜਾਂਦੀ ਹੈ, ਗੱਡੀ ਤੇ ਲੈ ਕੇ ਜਾਂਦੇ ਆ ਮੈਨੂੰ ਦਵਾਈ ਦਵਾਉਣ, ਤੇ ਇਲਾਜ ਵੀ ਕਰਾਇਆ ਹੁਣ ਤੱਕ ਵੀਹ ਪੱਚੀ ਹਜ਼ਾਰ ਕਿਸੇ ਨੇ ਵੀਹ ਕਿਸੇ ਨੇ ਲਾ ਲਾ ਕੇ ਇਲਾਜ ਵੀ ਕਰਾਇਆ।
ਨਹੀਂ ਜਿੰਨੇ ਜੋਗੇ ਹੈਗੇ ਜੀ ਅਸੀਂ ਇਹਨੂੰ ਹੈਲਪ ਪੂਰੀ ਕਰੀ ਦੀ ਹੈ ਜੀ। ਹਾਂਜੀ ਹਾਂ,
ਜੇ ਇਲਾਜ ਤੇ ਆਪਰੇਸ਼ਨ ਹੋ ਜਾਂਦਾ ਇਹਦਾ ਬਾਪੂ ਦਾ, ਉਹ ਵੀ ਚਾਹੇ ਲੱਖਾਂ ਰੁਪਏ ਲਾ ਕੇ ਇਹਨਾਂ ਨਗਰ ਨਹੀਂ ਲਾਉਣਾ ਸੀ ਹਨਾ, ਉਹ ਨਹੀਂ ਕੋਈ ਕਮੀ ਹੈਗੀ।
ਹਾਂਜੀ ਹਾਂਜੀ।
ਗੱਲ ਗੱਲ ਹੈਗੀ ਜਿਹੜੀ ਹੁਣ ਲੋੜ ਹੈ ਇਹਨਾਂ ਨੂੰ, ਜਿਹੜੀ ਉਹ ਲੋੜ ਜਾਂ ਤਾਂ ਇੱਕ ਬੰਦਾ ਚੌਵੀ ਘੰਟੇ ਇਹਨਾਂ ਤੇ ਚਾਹੀਦਾ ਜਿਹੜਾ ਇਹਨਾਂ ਦੀ ਸੰਭਾਲ ਕਰੇ, ਜਿਹੜਾ ਡਾਈਪਰ ਲੱਗੇ ਇਹਦੇ। ਹੁਣ ਹਲੋ ਜਿਵੇਂ ਜਿਵੇਂ ਜ਼ਰੂਰਤ ਵਧਣੀ ਹੈ ਇਹਨਾਂ ਦੀ ਨਾ, ਹੁਣ ਇਹਨਾਂ ਨੂੰ ਉੱਠ ਕੇ ਬਾਥਰੂਮ ਜਾਣਾ, ਲੈ ਕੇ ਜਾਣਾ ਵੀ ਔਖਾ ਹੋ ਜਾਣਾ ਗਾ।
ਨਹੀਂ
ਔਖਾ ਹੋ ਜਾਂਦਾ ਜੀ।
ਹਾਂ
ਜਾਂਦਾ, ਨਹੀਂ ਜਾਂਦਾ, ਜਾਂਦਾ ਹੀ ਨਹੀਂ ਸੀ ਮੁੰਡਾ ਹੀ ਬੈਠ ਲਈ ਕਰਾਉਂਦਾ ਜੀ, ਉਹ
ਹਾਂ ਹਾਂ, ਉਹੀ ਗੱਲ ਆ ਵੀ ਉਹ ਜਵਾਕ ਦਾ ਧੰਨਵਾਦ ਆ ਤੇਰਾ ਵੀ।
ਇੱਥੇ ਹੀ ਕਰਾਉਂਦਾ ਇਹ।
ਮੁੰਡਿਆ ਕੀ ਨਾਂ ਤੇਰਾ?
ਹਾਂ
ਜਗਦੀਪ ਸਿੰਘ, ਤੇਰਾ ਸ਼ੁਕਰੀਆ ਯਾਰ। ਕਿਹੜੀ ਕਲਾਸ 'ਚ ਪੜ੍ਹਦਾ? ਅੱਠਵੀਂ 'ਚ।
ਨਹੀਂ ਇਹ ਤਾਂ ਚੰਗੀ ਸੇਵਾ ਕਰਦਾ।
ਬਹੁਤ ਵੱਡੀ ਗੱਲ ਆ ਪੁੱਤ, ਤੂੰ ਵਧੀਆ ਸੇ ਇਹ ਸੇਵਾ ਦਾ ਤੈਨੂੰ ਫਲ ਮਿਲੂ, ਤੈਨੂੰ ਆਉਣ ਵਾਲੀ ਜ਼ਿੰਦਗੀ 'ਚ ਮੇਰੀ ਗੱਲ ਯਾਦ ਰੱਖੀ ਵੀ ਬਾਪੂ ਪ੍ਰਕਾਸ਼ ਦੀ ਸੇਵਾ ਕੀਤੀ ਸੀ ਨਾ ਜਿਹੜੀ ਤੂੰ, ਤੇ ਉਹ ਤੈਨੂੰ ਆਉਣ ਵਾਲੀ ਜ਼ਿੰਦਗੀ 'ਚ ਦਿਖੂਗਾ ਫਲ ਇਹਦਾ, ਮਿਲੂਗਾ ਫਲ ਤੈਨੂੰ ਇਹਦਾ। ਕੋਈ ਗੱਲ ਨਹੀਂ ਬਾਪੂ, ਅਸੀਂ ਤਾਂ ਤੈਨੂੰ ਲੈਣ ਆਏ ਆ, ਤੇਰੀ ਇੱਛਾ ਵਾ, ਕੋਈ ਨਾ ਜੇ ਤੂੰ ਦੋ ਦਿਨ ਰੁਕ ਕੇ ਆਉਣਾ, ਦੋ ਦਿਨ ਰੁਕ ਕੇ ਆ ਜੀ।
ਹਾਂ, ਠੀਕ ਹੈ ਜੀ। ਨਹੀਂ, ਦੋ ਦਿਨ ਛੱਡ ਕੇ ਆਉਣਗੇ ਜੀ ਇਹ। ਮੈਂ ਇਹਨਾਂ ਦੀ ਗੱਡੀ ਤੇ ਆਊਂਗਾ, ਨੰਬਰਦਾਰ ਦੀ ਗੱਡੀ ਤੇ ਆਊਂਗਾ ਫਿਰ।
ਤੇ ਨੰਬਰਦਾਰ ਸਾਹਿਬ ਕਿੱਧਰ ਚਲੇ ਗਏ? ਠੀਕ ਹੈ ਫਿਰ ਨੰਬਰਦਾਰ ਸਾਹਿਬ, ਤੁਹਾਡੀ ਜ਼ਿੰਮੇਵਾਰੀ ਹੈ ਨਾ, ਤੇ ਤੁਸੀਂ ਇਹਨਾਂ ਨੂੰ ਪਹੁੰਚਦੇ ਕਰਨਾ ਹੁਣ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਅੱਜ ਹੋ ਗਿਆ ਦਿਨ ਸ਼ੁੱਕਰਵਾਰ, ਐਤਵਾਰ ਨੂੰ ਪਹੁੰਚਾ ਦੋਗੇ?
ਹਾਂ, ਸ਼ੁੱਕਰਵਾਰ
ਹਾਂਜੀ, ਐਤਵਾਰ ਪਹੁੰਚਾ ਦਾਂਗੇ, ਐਤਵਾਰ ਦੇ ਸੋਮ ਹੈ, ਐਤਵਾਰ ਭੋਗ, ਹਾਂ ਸੋਮਵਾਰ, ਸੋਮ ਮੰਗਲਵਾਰ ਜੀ।
ਭੋਗ ਤੋਂ ਬਾਅਦ ਜਾਏ ਜੀ,
ਹੂੰ
ਕਿਉਂ ਭਾਣਜੇ ਦਾ ਆਪਨੇ ਪਤਾ ਲੈਣ, ਉਹ ਵਿਚਾਰੇ ਨੌਕਰੀਆਂ ਵਾਲੇ ਆ। ਅਤੇ ਮੈਂ ਕਿਹਾ ਤੁਸੀਂ ਮੈਨੂੰ ਉੱਥੇ ਲੈ ਜਾਓ, ਉੱਥੇ ਛੱਡਿਓ ਮੈਨੂੰ।
ਹੂੰ
ਉਹ ਮੈਂ ਉਹਨਾਂ ਨਾਲ ਤਾਂ ਮੇਰੀ ਛੇ ਮਹੀਨੇ ਸਲਾਹ ਬਣਦੀ, ਪਰ ਕੋਈ ਉਹ ਕਹਿੰਦੇ ਵੀ ਭਤੀਜੇ ਲਿਜਾਣ, ਭਤੀਜਾ ਗੱਲ ਨਹੀਂ ਸੁਣਦਾ, ਉਹ ਕਹਿੰਦੇ ਸਾਨੂੰ ਸ਼ਰਮ ਹੈ। ਸ਼ਰਮ ਆ ਤਾਂ ਫਿਰ ਸਾਂਭੋ ਨਾ, ਸਾਂਭਦੇ ਨਾ, ਸ਼ਾ ਕੁਝ ਨਹੀਂ ਕਰਦੇ,
ਹੂੰ
ਹਾਂ, ਬਸ ਆਪਾਂ ਉਹਨਾਂ ਨੂੰ ਫੋਨ ਕਰ ਕਰਕੇ ਸੱਦਣਾ।
ਨਾ ਘਰੇ ਲਿਜਾ ਸਕਦੇ। ਅਤੇ ਮੈਂ ਤਾਂ ਬਹੁਤ ਚਿਰ ਦਾ ਚਾਹੁੰਦਾ ਇਸ ਚੀਜ਼ ਨੂੰ, ਮੈਂ ਬਹੁਤ ਚਿਰ ਦਾ ਤੁਹਾਡੀਆਂ ਵੀਡੀਓ ਬਹੁਤ ਚਿਰ ਦਾ ਵੇਖਦਾ ਸੀ, ਮੋਬਾਇਲ 'ਤੇ ਵੇਖਦਾ ਰਹਿੰਦਾ ਮੈਂ ਤੁਹਾਡਾ, ਗੱਲਾਂ ਬਾਤਾਂ ਲੈਕਚਰ ਸੁਣਦਾ ਹੁੰਦਾ ਸਾਡੇ ਤੁਹਾਡੇ।
ਠੀਕ ਹੈ ਬਾਪੂ,
ਮੈਂ ਜਦੋਂ ਕੈਂਪ ਲੱਗਦੇ ਉਦੋਂ ਮੈਂ ਵੇਖਦਾ।
ਠੀਕ ਹੈ ਬਾਪੂ, ਠੀਕ ਹੈ।
ਹਾਂਜੀ, ਮੈਂ ਸਾਰਾ ਕੁਝ ਮੈਂ ਤਾਂ ਹੀ ਕਿਹਾ ਮੈਨੂੰ ਛੱਡਿਓ ਉੱਥੇ, ਮੇਰਾ ਟਿਕਾਣਾ ਬਣ ਜੂਗਾ, ਹੋਰ ਕਿਤੇ ਹੋਰ ਕਿਤੇ ਨਹੀਂ ਬਣਨਾ ਗਾ।
ਹੂੰ
ਅਤੇ
ਨਹੀਂ ਕੋਈ ਨਾ ਬਾਪੂ, ਬਾਬਾ ਨਾਨਕ ਜੀ।
ਐਂ ਆ ਵੀਰ ਜੀ, ਮੈਂ ਉੱਥੇ ਕਾਫੀ ਵਾਰੀ ਗਈ ਹਾਂ ਤੇ ਮੈਂ ਇਹਨਾਂ ਨੂੰ ਬਾਬਾ ਜੀ ਨੂੰ ਦੱਸਿਆ ਸੀ, ਮੇਰਾ ਹੈਗਾ ਘਰ ਨਾਲ ਹੀ, ਜਦੋਂ ਹੀ ਫੋਨ ਲਾਉਂਦੇ ਮੈਂ ਭੱਜ ਕੇ ਆਉਂਦੀ। ਇਹ ਬੱਚਾ ਹੈਗਾ, ਹੁਣ ਇਹ ਬੱਚਾ ਤੋਂ ਨਹੀਂ ਵੀ ਸਮਝਦਾ।
ਨਹੀਂ ਬੱਚਾ ਤਾਂ ਚਲੋ ਬੱਚੇ ਫਿਰ ਵੀ ਜਿੰਨੇ ਕੁ ਜੋਗਾ ਹੈਗਾ ਕਰੀ ਜਾਂਦਾ ਵਿਚਾਰਾ, ਹਨਾ।
ਆਹ ਘਰ ਦਾ ਘਰ ਬਹੁਤ ਹਿੰਮਤ ਮਾਰਦਾ, ਕਈ ਵਾਰ ਚਾਹੇ ਨਹੀਂ ਚੱਕਿਆ ਜਾਂਦਾ, ਪੈਰ ਪੂਰ ਦਲ ਥੱਲੇ ਵੱਜ ਜਾਂਦਾ, ਫਿਰ ਕਹੂ ਬਾਪਾ ਤੂੰ ਭਾਰ ਤਾਂ ਦੇ ਲੈ ਮਾੜਾ ਮੋਟਾ। ਮੈਂ ਲੱਤ 'ਤੇ ਭਾਰ ਨਹੀਂ ਦਿੱਤਾ ਇਹਦਾ ਪੁੱਤ, ਮੈਂ ਕੀ ਕਰਾਂ, ਮੇਰੇ ਵੱਸੋਂ ਬਾਹਰ ਆ ਕੰਮ।
ਹੂੰ
ਪਹਿਲਾਂ ਦਿੰਦਾ ਰਿਹਾ ਲੱਤ 'ਤੇ ਭਾਰ, ਜਦੋਂ ਲੈਟਰੀਨ ਪਾਉਂਦਾ ਲੱਤ 'ਤੇ ਭਾਰ ਨਹੀਂ ਹੋਣਾ ਆਉਂਦਾ, ਮੈਨੂੰ ਸ਼ੀਟ 'ਤੇ ਪਾਉਂਦਾ, ਜਦੋਂ ਮਗਰ ਨੂੰ ਛੱਡਦਾ ਮਗਰ ਡਿੱਗ ਪੈਂਦਾ, ਜੇ ਮੂਹਰ ਨੂੰ ਛੱਡਦਾ ਫਿਰ ਮੈਂ ਮੂਹਰ ਨੂੰ ਡਿੱਗਦਾ। ਫਿਰ ਮੂਹਰੇ ਮੈਂ ਵਾਕਰ ਰੱਖਦਾ, ਵਾਕਰ 'ਤੇ ਕੱਛਾ ਰੱਖਦਾ, ਫਿਰ ਮੈਂ ਐਂ ਕਰਕੇ ਲੈਟਰੀਨ ਪੈਂਦਾ।
ਹੂੰ ਬਸ ਤੁਸੀਂ ਭੋਗ ਪਾ ਲਓ ਜੀ, ਬਾਕੀ ਜੋ ਮਹਾਰਾਜ ਨੂੰ ਮਨਜ਼ੂਰ
ਭੋਗ, ਹਾਂਜੀ ਹਾਂ,
ਹਾਂ,
ਹਨਾ।
ਠੀਕ ਹੈ।
ਕੋਈ ਚਾਹ ਬਹੁਤ ਚਾਹ।
ਸੇਵਾ ਕਰਮਾਂ ਦੀ ਆ ਪ੍ਰਕਾਸ਼ ਬਾਬੇ, ਹੈਂ।
ਅੱਛਾ ਠੀਕ ਹੈ ਜੀ। ਨਹੀਂ ਮੈਂ ਉੱਥੇ ਚਾਹੁੰਦਾ, ਉੱਥੇ ਮੈਂ ਤਾਂ ਮੈਂ ਤੁਹਾਡੇ ਕੋਲ ਚਾਹੁੰਦਾ।
ਕੋਈ ਨਾ ਬਾਪੂ, ਤੇਰੇ ਮੇਰੇ ਚਾਹਣ ਨਾਲ ਕੁਛ ਨਹੀਂ ਹੋਣਾ, ਚਾਹਣਾ ਤਾਂ ਉਹਨੇ ਆ, ਹੈਂ।
ਹਾਂ ਹਾਂ,
ਅਸੀਂ ਤਾਂ ਆ ਗਏ ਸੀ, ਇਹ ਤਾਂ ਹੁਣ ਗੱਲ ਉਹਦੀ ਆ।
ਚਲੋ ਹੁਣ ਭੋਗ ਪੈ ਲੈਂਦੀ ਹੈ ਵੀ ਇਹ ਨਗਰ ਆ, ਮੈਂ ਇਹਨਾਂ ਦਾ ਵੀ ਕਹਿਣਾ ਚੌਵੀ ਸਾਲ ਇਹਨਾਂ ਕੋਲ ਕੱਟੇ ਆ।
ਕੋਈ ਨਾ, ਉਹਦੇ ਹੱਥ 'ਚ ਆ ਜੋ ਹੀ ਨਾ, ਕੋਈ ਨਾ, ਨਹੀਂ ਨਹੀਂ ਕੋਈ ਨਾ ਬਾਪੂ, ਕੋਈ ਨਾ, ਕੋਈ ਗੱਲ ਨਹੀਂ।
ਹਾਂਜੀ, ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਿੰਡ ਧਰਮ ਸਿੰਘ ਵਾਲਾ 'ਚ ਪਹੁੰਚੇ ਸੀਗੇ। ਬਾਪੂ ਪ੍ਰਕਾਸ਼ ਸਿੰਘ ਜੀ ਗੁਰੂ ਘਰ ਦੇ ਗ੍ਰੰਥੀ ਸਿੰਘ, ਇਸੇ ਗੁਰੂ ਘਰ ਦੇ ਵਿੱਚ ਬਾਪੂ ਜੀ ਨੇ ਚੌਵੀ ਸਾਲ ਸੇਵਾ ਕੀਤੀ ਆ ਤੇ ਹੁਣ ਪਿਛਲੇ ਸਵਾ ਸਾਲ ਤੋਂ ਮੰਜੇ ਤੇ ਪਏ ਨੇ। ਪਹਿਲਾਂ ਹੀ ਜਨਮ ਤੋਂ ਹੀ ਇੱਕ ਤਾਂ ਬੱਜੋ ਰੱਤੇ ਸੀ, ਇੱਕ ਲੱਤ ਦੀ ਪੋਲੀਆ ਹੋਇਆ ਸੀ, ਪਰ ਉਹਦੇ ਦੌਰਾਨ ਵੀ ਬਾਪੂ ਨੇ ਗੁਰੂ ਘਰ ਦੀ ਸੇਵਾ ਕੀਤੀ ਲੱਤ ਇੱਕ ਹੋਣ ਦੇ ਬਾਵਜੂਦ। ਫਿਰ ਬਾਪੂ ਪੰਜ ਹੀ ਪੜ੍ਹੇ ਹੋਏ ਸੀਗੇ, ਪਰ ਫਿਰ ਵੀ ਬਾਪੂ ਨੂੰ ਗੁਰੂ ਘਰ ਦੇ ਸੇਵਾਦਾਰ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ, ਗੁਰੂ ਘਰ ਦੇ ਵਜ਼ੀਰ ਦੀ। ਬਾਪੂ ਜੀ ਗੁਰਬਾਣੀ ਕੰਠ ਸੀ ਬਾਪੂ ਨੂੰ, ਗੁਰਬਾਣੀ ਦੇ ਇੰਨੇ ਮਹਾਰਤ ਸੀ ਬਾਪੂ ਜੀ ਦੇ ਕੋਲੇ। ਹੁਣ ਤੱਕ ਚੌਵੀ ਪੱਚੀ ਸਿੰਘ ਸਾਜੇ ਨੇ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਕੀਰਤਨੀਏ ਸਿੰਘ ਨੇ ਕੈਨੇਡਾ ਅਮਰੀਕਾ 'ਚ, ਇੱਕ ਬਾਈ ਫੌਜ ਦੇ ਵਿੱਚ ਗ੍ਰੰਥੀ ਸਿੰਘ ਆ। ਇਹ ਬਾਪੂ ਜੀ ਨੇ ਦਿਲੋਂ ਇਸ ਗੁਰੂ ਘਰ ਦੀ ਸੇਵਾ ਕੀਤੀ। ਸਕੂਟਰੀ ਚਲਾਉਂਦੇ ਸੀਗੇ, ਸਕੂਟਰੀ ਲੈ ਕੇ ਇੱਧਰ ਉੱਧਰ ਚਲੇ ਵੀ ਜਾਂਦੇ ਸੀਗੇ, ਸੋਟੀ ਦੇ ਨਾਲ ਆਪਣਾ ਸਰੀਰ ਲਈ ਫਿਰਦੇ ਸੀਗੇ। ਤੇ ਇਸ ਗੁਰੂ ਘਰ ਦੇ ਵਿੱਚ, ਪਿੰਡਾਂ ਦੇ ਗੁਰੂ ਘਰ ਸਾਰੇ ਆਪਾਂ ਨੂੰ ਪਤਾ ਹੀ ਹੈ, ਪਿਛਲੇ ਵੀਹ ਪੱਚੀ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਗੁਰੂ ਘਰਾਂ ਦੀਆਂ ਡਿਵੈਲਪਮੈਂਟਾਂ ਹੋਈਆਂ। ਉਦੋਂ ਪਹਿਲਾਂ ਤਾਂ ਗੁਰੂ ਘਰ ਛੋਟੇ ਛੋਟੇ ਹੁੰਦੇ ਸੀ, ਉਵੇਂ ਇਸ ਨਗਰ 'ਚ ਵੀ ਸੀਗਾ ਗੁਰੂ ਘਰ ਸੀਗਾ, ਪਰ ਗੁਰੂ ਘਰ ਦੀ ਸਾਰੀ ਆਲੇ ਦੁਆਲੇ ਚਾਰ ਦੀਵਾਰੀ, ਲੰਗਰ ਹਾਲ ਦੀ ਸਾਰੀ ਸੇਵਾ ਬਾਪੂ ਜੀ ਦੇ ਹੁੰਦੇ ਹੀ, ਬਾਬਾ ਪ੍ਰਕਾਸ਼ ਸਿੰਘ ਜੀ ਦੇ ਹੁੰਦੇ ਹੀ ਕੀਤੀ ਗਈ ਹੈ।
ਸਾਰੀ ਇਹਨਾਂ ਨੇ ਕਰਾਈ।
ਹੁਣ ਵੀ ਨਗਰ ਵੱਲੋਂ ਨਵਾਂ ਗ੍ਰੰਥੀ ਸਿੰਘ ਰੱਖ ਲਿਆ ਗਿਆ ਵਾ, ਕਿਉਂਕਿ ਬਾਪੂ ਜੀ ਤੋਂ ਚੱਲ ਫਿਰ ਨਹੀਂ ਹੋ ਸਕਦਾ ਸੀ। ਬਾਪੂ ਜੀ ਸੁੱਖ ਆਸਣ ਕਰਨਾ ਸਾਰਾ ਉਹ ਨਹੀਂ ਸੀ ਕਰ ਪਾਉਂਦੇ, ਤੇ ਹੁਣ ਬਾਪੂ ਜੀ ਨੂੰ ਫਿਰ ਵੀ ਗੁਰੂ ਘਰ ਦੇ ਵਿੱਚ ਇੱਕ ਕਮਰਾ ਮਿਲਿਆ ਹੋਇਆ, ਏਸੀ ਲੱਗਿਆ ਹੋਇਆ, ਤੇ ਉੱਥੇ ਪੰਜ ਹਜ਼ਾਰ ਰੁਪਏ ਮਹੀਨੇ ਦੀ ਪਿੰਡ ਵੱਲੋਂ ਸੇਵਾ ਵੀ ਬੱਝੀ ਹੋਈ ਹੈ ਬਾਪੂ ਨੂੰ। ਤੇ ਜਿੰਨੀ ਕੁ ਮਦਦ ਹੋ ਸਕਦੀ ਹੈ, ਹਸਪੀਟਲ ਲੈ ਕੇ ਜਾਣਾ, ਦਵਾਈ ਦਾਰੂ ਦਵਾਉਣੀ ਹੈ, ਨਗਰ ਦੇ ਲੋਕ ਰਲ ਕੇ ਉਹ ਵੀ ਕਰਦੇ ਨੇ। ਪਰ ਹੁਣ ਬਾਪੂ ਜੀ ਨੂੰ ਜ਼ਰੂਰਤ ਸੀ ਜਿਹੜੀ, ਉਹ ਸੀਗੀ ਕਿਸੇ ਆਪਣੇ ਦੀ, ਜੋ ਆਪਣਾਪਣ ਦੇ ਸਕੇ, ਆਪਣੇ ਕੋਲੇ ਰੱਖ ਕੇ ਆਪਣੇ ਵਾਂਗ ਸੰਭਾਲ ਸਕੇ। ਤੇ ਉਹ ਹੁਣ ਬਾਪੂ ਦੇ ਆਪਣੇ ਸੀ ਜਿਹੜੇ ਭਤੀਜੇ ਭਤੀਜੀਆਂ ਭਾਣਜੇ, ਉਹ ਵੀ ਇਸ ਯੋਗ ਨਹੀਂ ਹੈਗੇ ਵੀ ਉਹ ਸਾਰਾ ਕਰ ਸਕਣ। ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਇੰਨੇ ਕੁ ਫਸੇ ਹੋਏ ਆ ਵੀ ਉਹਨਾਂ ਤੋਂ ਵੀ ਨਹੀਂ ਆ ਹੁੰਦਾ। ਤੇ ਨਗਰ ਜਿੰਨਾ ਕਰ ਸਕਦਾ ਸੀ ਨਗਰ ਕਰ ਹੀ ਰਿਹਾ ਸੀਗਾ। ਤੇ ਅੱਜ ਸਾਨੂੰ ਚਾਰ ਦਿਨ ਹੋ ਗਏ ਸੀ ਬਾਪੂ ਜੀ ਨਾਲ ਗੱਲ ਹੁੰਦਿਆਂ, ਵੀਡੀਓ ਭੇਜੀ ਸੀਗੀ, ਅਸੀਂ ਅੱਜ ਲੈਣ ਪਹੁੰਚੇ ਸੀ। ਅੱਜ ਫਿਰ ਨਗਰ ਨੇ, ਨਗਰ ਦੇ ਪਤਵੰਤੇ ਸੱਜਣਾ ਨੇ ਬੇਨਤੀ ਕੀਤੀ ਹੈ ਵੀ ਸਾਡੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਦੇ, ਤੇ ਜਿਹਦਾ ਭੋਗ ਐਤਵਾਰ ਨੂੰ ਪੈਣਾ, ਅੱਜ ਸ਼ੁੱਕਰਵਾਰ ਆ, ਤੇ ਕਹਿੰਦੇ ਸੋਮਵਾਰ ਨੂੰ ਅਸੀਂ ਬਾਪੂ ਜੀ ਨੂੰ ਉੱਥੇ ਪਹੁੰਚਦਾ ਕਰ ਦਾਂਗੇ। ਬਾਕੀ ਕਰਮਾਂ ਦੀ ਸੇਵਾ ਬਾਪੂ ਦੇ, ਜੇ ਸਾਡਾ ਅੰਨ ਜਲ ਉੱਥੇ ਬਾਪੂ ਦਾ ਦਾਣਾ ਪਾਣੀ ਲਿਖਿਆ ਸੁਪਨਿਆਂ ਦੇ ਘਰ ਦਾ, ਤਾਂ ਮਹਾਰਾਜ ਨੇ ਆਪੇ ਹੀ ਲੈ ਆਉਣਾ ਵਾ। ਸੱਚੇ ਪਾਤਸ਼ਾਹ ਕਿਰਪਾ ਕਰਨ। ਇਸ ਤਰ੍ਹਾਂ ਗੁਰੂ ਦੇ ਘਰਾਂ ਦੇ ਵਜ਼ੀਰ ਆ ਜਿਹੜੇ, ਅਸੀਂ ਕੋਸ਼ਿਸ਼ ਕਰੀਦੀ ਹੈ ਜਿੱਥੇ ਵੀ ਕਿਤੇ ਸਾਨੂੰ ਪਤਾ ਲੱਗਦਾ ਵੀ ਕੋਈ ਗ੍ਰੰਥੀ ਸਿੰਘ ਸਮੱਸਿਆ ਦੇ ਵਿੱਚ ਆ ਜਾਂ ਗ੍ਰੰਥੀ ਸਿੰਘ ਦੇ ਪਰਿਵਾਰ ਦਾ ਕੋਈ ਮੈਂਬਰ ਸਮੱਸਿਆ 'ਚ ਆ, ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਵੀ ਅਸੀਂ ਆਪਣੀ ਸੇਵਾ ਨਿਭਾ ਸਕੀਏ, ਕਿਉਂਕਿ ਇਹਨਾਂ ਨੇ ਜੀਵਨ ਲਾਤਾ ਗੁਰੂ ਘਰ ਦੇ ਵਿੱਚ। ਕਿੰਨੇ ਲੋਕਾਂ ਨੂੰ ਹੁਣ ਤੱਕ ਗੁਰਬਾਣੀ ਨਾਲ ਜੋੜਿਆ, ਕਿੰਨੇ ਲੋਕਾਂ ਨੂੰ ਹੁਣ ਤੱਕ ਗੁਰੂ ਘਰ ਨਾਲ ਜੋੜਿਆ, ਇਹਦਾ ਕੋਈ ਹਿਸਾਬ ਹੀ ਨਹੀਂ ਲਾਇਆ ਜਾ ਸਕਦਾ। ਤੇ ਇੱਥੇ ਜਨੇਰ ਪਿੰਡ ਆ ਨੇੜੇ ਹੀ ਮੋਗੇ ਜ਼ਿਲ੍ਹੇ ਦਾ, ਉਸ ਉੱਥੋਂ ਇਹਨਾਂ ਨੇ ਸੰਥਿਆ ਲਈ ਹੋਈ ਆ, ਉੱਥੋਂ ਦੇ ਸ਼ਾਗਿਰਦ ਨੇ, ਉਹ ਵੀ ਬਾਬਾ ਜੀ ਕਹਿੰਦੇ ਨੇ ਵੀ ਅਸੀਂ ਵੀ ਇਹਨਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ, ਅਸੀਂ ਵੀ ਮਦਦ ਕਰਨੀ ਚਾਹੁੰਦੇ ਹਾਂ। ਬਾਕੀ ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਹੋਊਗਾ। ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ ਬਾਪੂ ਪ੍ਰਕਾਸ਼ ਸਿੰਘ ਜੀ, ਮਿਲਦੇ ਆ ਫਿਰ, ਹੈ ਨਾ?
ਠੀਕ ਹੈ ਜੀ, ਹਾਂਜੀ, ਆਵਾਂਗੇ। ਠੀਕ ਹੈ ਜੀ, ਠੀਕ ਹੈ ਜੀ, ਸੋਮਵਾਰ ਆਵਾਂਗੇ ਜੀ।
ਮਿਲਦੇ ਆ ਜਲਦੀ ਆ।
ਹਾਂ।
ਠੀਕ ਹੈ ਬਾਪੂ ਕੀ ਫਤਿਹ। ਬਾਪੂ ਤਕੜਾ, ਚਲੋ ਅੱਜ ਤਾਂ ਬੈਠਾ ਪਤਾ ਨਹੀਂ ਲੱਗਦਾ ਹੈ। ਚਲੋ ਬਹੁਤ ਸ਼ੁਕਰੀਆ ਬਾਪੂ, ਨਗਰ ਦਾ ਬਹੁਤ ਧੰਨਵਾਦ ਆ, ਤੈਨੂੰ ਅੱਜ ਇੱਥੇ ਲੈ ਕੇ ਵੀ ਆਏ, ਤੇਰਾ ਮਾਣ ਤਾਣ ਵੀ ਕੀ ਰਿਹਾ। ਮਹਾਰਾਜ ਤੇਰੀ ਹੋਰ ਤੰਦਰੁਸਤੀਆਂ ਕਰਨ, ਤੂੰ ਉਸ ਨਗਰ 'ਚ ਠੀਕ ਹੋ ਕੇ ਜਾਵੇਂ, ਉਹ ਗੁਰੂ ਘਰ 'ਚ ਬੈਠ ਕੇ ਕੁਰਸੀ ਤੇ ਤੂੰ ਸੇਵਾ ਕਰੇ ਭਾਈ। ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਤੂੰ ਦੁਬਾਰਾ ਆਪਦੇ ਜੋਗਾ ਹੋ ਜਾਵੇਂ। ਇਹ ਮੁੰਡਾ ਪਿੱਛੇ ਜਗਦੀਪ ਖੜਾ, ਇਹ ਯੰਗ ਮੁੰਡਾ, ਹਜੇ ਦਾੜੀ ਵੀ ਨਹੀਂ ਆਈ ਇਹਦੇ। ਇਹ ਬੱਚਾ ਬਾਪੂ ਨੂੰ ਉੱਥੇ ਨਿਭਾਉਂਦਾ ਧਵਾਉਂਦਾ, ਲੈਟਰਿਨ ਬਾਥਰੂਮ ਬਿਠਾਉਂਦਾ, ਇਹ ਬੱਚਾ ਸੇਵਾ ਕਰਦਾ ਸੀ। ਇਹਦਾ ਘਰ ਬਿਲਕੁਲ ਨੇੜੇ ਸੀ ਤੇ ਇਹ ਬੱਚਾ ਆਪਣੇ ਵੱਲੋਂ ਆਪਣੀ ਡਿਊਟੀ ਨਿਭਾ ਰਿਹਾ ਸੀ, ਆਪਣੇ ਦਾਦਾ ਸਮਾਨ ਗੁਰੂ ਘਰ ਦੇ ਵਜ਼ੀਰ ਸਰਦਾਰ ਪ੍ਰਕਾਸ਼ ਸਿੰਘ ਦੀ ਸੇਵਾ ਕਰ।
ਜਿਵੇਂ ਤੁਸੀਂ ਦੇਖਦੇ ਹੋ, ਬਾਪੂ ਜੀ ਨੂੰ ਚੱਕ ਕੇ ਹੀ ਗੱਡੀ ਦੇ ਵਿੱਚ ਉਤਾਰਿਆ ਗਿਆ, ਕਿਉਂਕਿ ਚੱਪਲ ਉਤਾਰ ਦਿਓ ਉਹਨਾਂ ਦੀ, ਕਿਉਂਕਿ ਬਿਲਕੁਲ ਹੀ ਬਾਪੂ ਜੀ ਲੱਤ ਤੇ ਆਪਣੀ ਤੇ ਵਜਨ ਨਹੀਂ ਪਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜੀ ਸਰਦਾਰ ਪ੍ਰਕਾਸ਼ ਸਿੰਘ ਜੀ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ, ਪਿੰਡ ਧਰਮ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਚੌਵੀ ਸਾਲ ਹੋ ਗਏ ਸੀ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਆ ਗ੍ਰੰਥੀ ਸਿੰਘ ਦੀ, ਤੇ ਉੱਥੇ ਕੰਮ ਕਰਦੇ ਆ। ਲੱਤ ਨੂੰ ਪੋਲੀਆ ਸੀ ਇੱਕ ਪਾਸੇ ਦੀ, ਪਰ ਕਦੇ ਪਰਵਾਹ ਨਹੀਂ ਕੀਤੀ ਸੀ। ਆ ਡੰਡੇ ਦੇ ਨਾਲ ਤੁਰਦੇ ਸੀਗੇ ਤੇ ਇੱਕ ਤਿੰਨਾਂ ਪਹੀਆਂ ਵਾਲੀ ਸਕੂਟਰੀ ਰੱਖੀ ਹੋਈ ਸੀ। ਪੂਰੇ ਨਗਰ ਖੇੜੇ ਦੇ ਵਿੱਚ ਕੰਮ ਕਰਦੇ ਸੀ, ਪਾਠ ਕਰਦੇ ਸੀ, ਗੁਰੂ ਘਰ ਦੀ ਪੂਰੀ ਸੇਵਾ ਕਰਦੇ ਸੀ। ਪਰ ਹੁਣ ਪਿਛਲੇ ਸਵਾ ਕੁ ਸਾਲ ਤੋਂ ਦੂਸਰੀ ਲੱਤ ਨੂੰ ਵੀ ਅਧਰੰਗ ਹੋ ਗਿਆ, ਤਾਂ ਬਿਲਕੁਲ ਹੀ ਸਰੀਰ ਡੈੱਡ ਹੋ ਗਿਆ। ਹੁਣ ਨਗਰ ਖੇੜੇ ਦੇ ਸਾਰੇ ਪ੍ਰਬੰਧਕਾਂ ਨੇ, ਮੋਹਤਬਾਰਾਂ ਨੇ, ਪਤਵੰਤਿਆਂ ਨੇ ਰਲ ਕੇ ਬਾਪੂ ਦੀ ਉੱਥੇ ਗੁਰਦੁਆਰਾ ਸਾਹਿਬ 'ਚ ਜਿੰਨੀ ਕੁ ਸੇਵਾ ਸੰਭਾਲ ਕਰ ਸਕਦੇ ਸੀ ਉਹ ਵੀ ਕੀਤੀ, ਇਲਾਜ ਵੀ ਕਰਾਉਂਦੇ ਰਹੇ ਤੇ ਪੰਜ ਹਜ਼ਾਰ ਰੁਪਏ ਮਹੀਨੇ ਦਾ ਬਾਪੂ ਨੂੰ ਪੱਕਾ ਫਿਕਸ ਦਿੱਤਾ ਹੋਇਆ ਸੀ। ਨਗਰ ਦੇ ਵੱਲੋਂ ਤਨਖਾਹ ਵੀ ਦਿੱਤੀ ਜਾਂਦੀ ਸੀ, ਕਮਰਾ ਦਿੱਤਾ ਹੋਇਆ ਸੀ, ਏਸੀ ਲੱਗਿਆ ਹੋਇਆ ਸੀ। ਪੂਰੀ ਕੋਸ਼ਿਸ਼ ਕੀਤੀ ਪ੍ਰਕਾਸ਼ ਸਿੰਘ ਦੀ ਉੱਥੇ ਸੇਵਾ ਕਰ ਸਕੀ। ਪਰ ਹੁਣ ਹਾਲਾਤ ਜ਼ਿਆਦਾ ਖਰਾਬ ਹੋ ਗਏ ਸੀ, ਇਹਨਾਂ ਨੂੰ ਫਿਜ਼ੀਕਲੀ ਪ੍ਰੋਬਲਮ ਜ਼ਿਆਦਾ ਸੀ, ਸਰੀਰ ਜਮਾਂ ਹੀ ਕੰਮ ਛੱਡ ਗਿਆ ਸੀ। ਰੋਟੀ ਵੀ ਬੁਰਕੀਆਂ ਮੂੰਹ 'ਚ ਪਾਉਣੀਆਂ ਪੈਂਦੀਆਂ, ਕਿਉਂਕਿ ਹੱਥ ਦੋਨੇ ਹੀ ਜਮਾਂ ਕੰਮ ਛੱਡ ਗਏ। ਲੰਬੇ ਟਾਈਮ ਤੋਂ ਨਿਊਰੋ ਨਿਊਰੋਲੋਜੀ ਦੇ ਡਾਕਟਰਾਂ ਤੋਂ ਦਵਾਈ ਵੀ ਚੱਲਦੀ ਇਹਨਾਂ ਦੀ, ਪਰ ਹਾਲਾਤ ਦਿਨ ਬ ਦਿਨ ਬਦਤਰ ਹੁੰਦੇ ਜਾ ਰਹੇ ਸੀ। ਫਿਰ ਸਾਨੂੰ ਵੀਡੀਓ ਭੇਜੀ ਗਈ, ਖੁਦ ਬਾਪੂ ਜੀ ਨੇ ਆਪਣੀ ਵੀਡੀਓ ਬਣਵਾ ਕੇ ਭੇਜੀ ਸਾਨੂੰ ਪ੍ਰਕਾਸ਼ ਸਿੰਘ ਜੀ ਨੇ, ਵੀ ਮੈਨੂੰ ਇੱਥੋਂ ਲੈ ਕੇ ਜਾਓ, ਮੇਰੀ ਸੇਵਾ ਸੰਭਾਲ ਹੋ ਜੂ। ਤਾਂ ਫਿਰ ਅਸੀਂ ਨਗਰ ਗਏ ਸੀ ਲੈਣ ਬਾਪੂ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਿਹਾੜੇ ਤੇ। ਤਾਂ ਉੱਥੇ ਨਗਰ ਦੇ ਸਾਰੇ ਪਤਵੰਤੇ ਸੱਜਣਾਂ ਨੇ ਦੱਸਿਆ ਵੀ ਸਾਡੇ ਪਿੰਡ ਗੁਰੂ ਘਰ ਦੇ ਵਿੱਚ ਪ੍ਰਕਾਸ਼ ਕਰਾਇਆ ਹੋਇਆ, ਵੀ ਐਤਵਾਰ ਨੂੰ ਭੋਗ ਪੈਣੇ ਆ, ਵੀ ਭੋਗ ਤੋਂ ਬਾਅਦ ਅਸੀਂ ਆਪ ਛੱਡ ਆਵਾਂਗੇ। ਤੇ ਅੱਜ ਇਹ ਸਾਰੇ ਪਤਵੰਤੇ ਸੱਜਣ ਬਾਪੂ ਗਿਆਨੀ ਪ੍ਰਕਾਸ਼ ਸਿੰਘ ਜੀ ਨੂੰ ਛੱਡਣ ਵਾਸਤੇ ਸਾਡੇ ਸੁਪਨਿਆਂ ਦੇ ਘਰ ਆਏ ਨੇ। ਅਰਦਾਸ ਕਰਿਓ ਅਸੀਂ ਬਾਪੂ ਗਿਆਨੀ ਸਰਦਾਰ ਪ੍ਰਕਾਸ਼ ਸਿੰਘ ਜੀ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ। ਜਿਸ ਉਮੀਦ ਨਾਲ ਉਹ ਸਾਡੇ ਕੋਲ ਇੱਥੇ ਆਏ ਨੇ, ਉਸ ਉਮੀਦ ਤੇ ਪੂਰੇ ਖਰੇ ਉਤਰ ਸਕੀਏ ਅਸੀਂ, ਤੇ ਇਹਨਾਂ ਨੂੰ ਇੱਥੇ ਮਾਣ ਸਤਿਕਾਰ ਮਿਲੇ ਤੇ ਚੰਗਾ ਇਲਾਜ ਮਿਲੇ, ਚੰਗੀ ਸੇਵਾ ਹੋ ਸਕੇ ਇਹਨਾਂ ਦੀ। ਅਰਦਾਸ ਕਰਿਓ ਬਸ। ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।